ਪੱਤਰਕਾਰੀ ਕਰ ਰਿਹਾ
ਸਾਡੇ ਕਰੋੜਾਂ ਰੁਪਇਆ ਕੱਢੇ।
ਹਾਂ ਮੈਂ ਬੈਂਕ ਦਾ
ਅਸੀਂ
ਮੈਂ ਬੈਂਕ ਦਾ ਜਿਹੜਾ ਵਿਆਜ ਦੀ ਘਟਨਾ ਹੈ, ਮੈਂ ਬੈਂਕ ਦਾ ਵਾਈਸ ਚੇਅਰਮੈਨ ਮੈਂ ਬੈਂਕ ਦਾ ਵਾਈਸ ਚੇਅਰਮੈਨ ਉਦੋਂ ਦੀ ਕੋਈ ਜ਼ਿਕਰ ਨਹੀਂ ਮੁਲਾਜ਼ਮ ਨਹੀਂ।
ਚੱਲ ਕੇ ਦੇਖੋ, ਚਲੋ ਚਲੋ।
ਅ, ਹਾਂਜੀ, ਜਿਹੜੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਹੈ, ਇਹ Punjab ਅਗੇਂਸਟ ਕਰਪਸ਼ਨ ਸੰਸਥਾ ਅਤੇ ਲੋਕ ਹਿੱਤ ਮਿਸ਼ਨ ਕਮ- ਜਿਹੜੀ ਸੰਸਥਾ ਹੈਗੀ ਆ ਨਵੇਂ ਚੰਡੀਗੜ੍ਹ ਦੀ ਮਾਜਰੀ ਦੀ, ਉਹਨਾਂ ਵੱਲੋਂ ਹੈ। ਤੇ ਹੋਰ ਸਾਡੇ ਸਹਿਯੋਗੀ ਆ ਕਿਸਾਨ ਜਥੇਬੰਦੀਆਂ ਵੱਲੋਂ ਵੈਦਵਾਨ ਸਾਹਿਬ ਖੜੇ ਆ, ਹਰੀਆਂ ਪੱਗਾਂ ਵਾਲੇ ਦੇਖ ਲਓ, ਲੋਕ ਬੰਦੇ ਖੜੇ ਆ। ਤੇ ਜੋ ਅਸੀਂ ਆਰੋਪ ਲਾ ਰਹੇ ਆ, ਉਹ ਸੱਚੇ ਆ ਜਾਂ ਝੂਠੇ ਆ, ਸਾਡੇ ਕੋਲ ਜੋ- ਜੋ ਰਿਕਾਰਡ ਹੈ ਉਹਦੇ ਉੱਤੇ ਬੋਲਣਾ। ਬੈਂਕ ਅੱਗੇ ਇਸ ਲਈ ਤਾਂ ਕਿ ਬੈਂਕ ਦੇ ਅਧਿਕਾਰੀ ਆਪਣਾ ਪੱਖ ਪੇਸ਼ ਕਰ ਸਕਣ। ਜੋ ਸਾਡੇ ਕੋਲ ਪੇਪਰ ਹੈ, ਹਰੇਕ ਤੁਹਾਨੂੰ WhatsApp ਤੇ ਮਿਲ ਜਾਣਗੇ। ਇੱਕ ਜ਼ਿਆਦਾ ਜਿਹੜੀ ਗੱਲਬਾਤ ਹੋਏਗੀ, ਮੇਰੀ ਸ਼ਿਕਾਇਤ ਹੋਈ ਹੈ, ਮੈਂ ਕੀਤੀ ਹੈ ਸ਼ਿਕਾਇਤ ਅਧਿਕਾਰੀਆਂ ਨੂੰ, Punjab ਸਰਕਾਰ ਨੂੰ, ਕਿ ਜਿਹੜਾ ਜ਼ਿਲ੍ਹਾ ਮੋਹਾਲੀ ਹੈ, ਇਹਦੀਆਂ ਇੱਕੀ ਬ੍ਰਾਂਚਾਂ ਹੈ। ਇੱਕੀ ਬ੍ਰਾਂਚਾਂ 'ਚ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਹੈ। ਇੱਕ 'ਚ ਹੋਈ ਹੈ, ਦੋ 'ਚ ਹੋਈ ਹੈ, ਪੰਦਰਾਂ 'ਚ ਹੋਈ ਹੈ, ਮੈਨੂੰ ਪਤਾ ਨਹੀਂ, ਉਹ ਜਾਂਚ ਦਾ ਵਿਸ਼ਾ, ਜਾਂਚ ਏਜੰਸੀ ਜਾਂਚ ਕਰੇ। ਉਹਦੇ ਵਿੱਚ ਵੱਡੇ ਅਫਸਰਾਂ ਦੇ ਨਾਮ ਹੈ। ਹੋ ਸਕਦਾ ਮੈਂ ਕਿਸੇ ਐਮਡੀ ਦਾ ਨਾਮ ਲਵਾਂ, ਮੈਂ ਉਹਦੇ ਪੇਪਰ ਨਹੀਂ ਦੇਖੇ, ਮੈਂ ਤਾਂ ਰਿਪੋਰਟ ਦੇਖੀ ਹੈ। ਉਹਦਾ ਦੋਸ਼ ਇੱਕ ਪਰਸੈਂਟ ਹੈ, ਅੱਧਾ ਪਰਸੈਂਟ ਹੈ, ਦੋ ਪਰਸੈਂਟ ਹੈ, ਮੈਨੂੰ ਪਤਾ ਨਹੀਂ। ਉਹ ਪਹਿਲੇ ਜ਼ਿਲ੍ਹੇ ਦੇ ਮੈਨੇਜਰ ਸੀ, ਹੁਣ ਉਹ ਐਮਡੀ ਹੈ। ਇਸ ਕਰਕੇ ਉਹ ਵੱਡੇ ਅਫਸਰ ਹੈ, ਉਹਨਾਂ ਦੀ ਜ਼ਿੰਮੇਵਾਰੀ ਵੱਧ ਬਣਦੀ ਹੈ। ਪ੍ਰੈਸ ਨੋਟ 'ਤੇ ਅਸੀਂ ਦੋਸ਼ ਲਾ ਰਹੇ ਹਾਂ, ਉਹਦੇ ਪੇਪਰ ਸਾਡੇ ਕੋਲ ਮੰਗ ਲਿਓ। ਪ੍ਰੈਸ ਨੋਟ ਪੜ੍ਹ ਕੇ ਸੁਣਾ ਦਿੰਦਾ Punjabi 'ਚ। ਮੋਹਾਲੀ ਕੋਆਪਰੇਟਿਵ ਬੈਂਕ ਦੀ ਐਮਡੀ ਪ੍ਰਗਤੀ ਜੱਗਾ ਅਤੇ ਹੋਰਾਂ ਖਿਲਾਫ ਪ੍ਰਦਰਸ਼ਨ ਅਤੇ Punjab ਸਰਕਾਰ ਨੂੰ ਸ਼ਿਕਾਇਤ ਭੇਜਦੇ ਹੋਏ ਜਥੇਬੰਦੀ Punjab ਅਗੇਂਸਟ ਕਰਪਸ਼ਨ ਅਤੇ ਲੋਕ ਹਿੱਤ ਮਿਸ਼ਨ ਦੇ ਨੁਮਾਇੰਦਿਆਂ ਨੇ Punjab ਸਰਕਾਰ ਨੂੰ ਬੇਨਤੀ ਕੀਤੀ ਕਿ ਬੈਂਕ ਵਿੱਚ ਹੋਏ ਭ੍ਰਿਸ਼ਟਾਚਾਰ ਵਿੱਚ ਸ਼ਾਮਲ ਰਹੀ ਇਸ ਬੈਂਕ ਦੀ ਮੌਜੂਦਾ ਐਮਡੀ ਪ੍ਰਗਤੀ ਜੱਗਾ ਨੂੰ ਮੋਹਾਲੀ ਜ਼ਿਲ੍ਹੇ ਵਿੱਚੋਂ ਬਦਲਿਆ ਜਾਵੇ ਅਤੇ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬੁਲਾਰੇ ਨੇ ਬੁਲਾਰਿਆਂ ਨੇ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਆਰੋਪ ਲਗਾਏ ਕਿ ਮੋਹਾਲੀ ਜ਼ਿਲ੍ਹੇ ਵਿੱਚ ਇਸ ਬੈਂਕ ਦੀਆਂ ਇੱਕੀ ਬ੍ਰਾਂਚਾਂ ਹਨ, ਜਿਨ੍ਹਾਂ ਵਿੱਚ ਪ੍ਰਗਤੀ ਜੱਗਾ ਸਮੇਤ, ਆਪਾਂ ਕਿਸੇ ਪ੍ਰਗਤੀ ਜੱਗਾ ਦੀ ਗੱਲ ਨਹੀਂ ਕਰਦੇ, ਪ੍ਰਗਤੀ ਜੱਗਾ ਸਮੇਤ ਹੋਰ ਉੱਪਰਲੇ ਅਫਸਰਾਂ ਦੀ ਮਿਲੀ ਭੁਗਤ ਨਾਲ ਲੋਕਾਂ ਦੇ ਪੈਸੇ ਨੂੰ ਹੇਰਾਫੇਰੀ ਕਰਕੇ ਹੜੱਪਿਆ ਗਿਆ ਹੈ। ਜਾਲੀ ਹੋਮ ਲੋਨ ਵੰਡੇ ਗਏ ਹਨ। ਉਹ ਜਾਲੀ ਹੋਮ ਲੋਨ ਦਾ ਇੱਕ ਪੇਪਰ ਹੈਗਾ ਆਪਣੇ ਕੋਲ। ਜਾਲੀ ਹੋਮ ਲੋਨ ਵੰਡੇ ਗਏ ਹਨ। ਬ੍ਰਾਂਚਾਂ ਦੇ ਨਵੀਨੀਕਰਨ ਅਤੇ ਫਰਨੀਚਰ ਦੀ ਖਰੀਦੋ ਫਰੋਖਤ ਵਿੱਚ ਵੱਡੇ ਪੱਧਰ ਤੇ ਘਪਲੇ ਕੀਤੇ ਗਏ ਹਨ। ਪੀੜਿਤ ਵੱਲੋਂ ਪੀੜਿਤਾਂ ਲੋਕਾਂ ਨੂੰ ਜਦੋਂ ਬੈਂਕ ਅਫਸਰਾਂ ਵੱਲੋਂ ਉਹਨਾਂ ਦੇ ਹੜੱਪੇ ਰੁਪਇਆਂ ਬਾਰੇ ਪਤਾ ਲੱਗਾ ਤਾਂ ਜ਼ਿਲ੍ਹੇ ਦੀ ਸਿਆਲਬਾ ਬ੍ਰਾਂਚ ਦੇ ਬਾਹਰ ਪੀੜਿਤ ਲੋਕਾਂ ਨੇ ਵੱਡੇ ਪੱਧਰ ਤੇ ਧਰਨੇ ਪ੍ਰਦਰਸ਼ਨ ਕੀਤੇ ਸਨ।
ਰੌਲਾ ਪੈਣ ਤੇ ਬੈਂਕ ਦੇ ਆਡਿਟ ਅਫਸਰ ਵੱਲੋਂ ਕੀਤੀ ਜਾਂਚ ਵਿੱਚ ਵੀ ਪ੍ਰਗਤੀ ਜੱਗਾ ਅਤੇ ਜਸਵੀਰ ਸਿੰਘ ਨੂੰ ਦੋਸ਼ੀ ਪਾਇਆ ਗਿਆ ਸੀ, ਪਰੰਤੂ ਮਿਲੀ ਭੁਗਤ ਨਾਲ ਸਿਰਫ ਜਸਵੀਰ ਸਿੰਘ ਅਤੇ ਪ੍ਰਾਪਰਟੀ ਡੀਲਰ ਰਣਜੋਤ ਸਿੰਘ ਅਤੇ ਰਾਜੂ ਸਿੰਘ ਖਿਲਾਫ ਐਫ ਆਈ ਆਰ ਨੰਬਰ ਛੱਬੀ ਬਟਾ ਦੋ ਹਜ਼ਾਰ ਚੌਵੀ ਥਾਣਾ ਬਲਾਕ ਮਾਜਰੀ ਦਰਜ ਕਰਵਾ ਦਿੱਤੀ ਗਈ ਸੀ। ਪਰੰਤੂ ਹੁਣ ਤੱਕ ਉਸ ਬ੍ਰਾਂਚ ਵੱਲੋਂ ਠੱਗੇ ਗਏ ਇੱਕ ਸੌ ਪੰਤਾਲੀ ਪੀੜਤਾਂ ਵਿੱਚੋਂ, ਕੱਲ੍ਹ ਤੋਂ ਪਹਿਲਾਂ ਮੇਰੇ ਕੋਲ ਰਿਕਾਰਡ ਹੈ ਨਹੀਂ ਸੀ, ਆ ਜਿਹੜੀ ਬੈਂਕ ਦੀ ਚਿੱਠੀ ਹੈ ਜਿਹੜੀ ਪ੍ਰਸ਼ਾਸਨ ਨੂੰ ਭੇਜੀ ਹੈ, ਉਹਦੇ ਰਿਕਾਰਡ ਦਾ ਆਖਰੀ ਪੈਰਾ ਹੈ। ਪਰੰਤੂ ਹੁਣ ਤੱਕ ਬ੍ਰਾਂਚ ਵੱਲੋਂ ਠੱਗੇ ਗਏ ਇੱਕ ਸੌ ਪੰਤਾਲੀ ਪੀੜਤਾਂ ਵਿੱਚੋਂ ਅਠਾਸੀ ਲੋਕਾਂ ਦੇ ਦੋ ਸੌ ਇਕਿਆਸੀ ਪੁਆਇੰਟ ਤਰਵੰਜਾ ਲੱਖ ਰੁਪਏ ਮੂਲ ਅਤੇ ਸੋਲਾਂ ਪੁਆਇੰਟ ਜ਼ੀਰੋ ਚਾਰ ਲੱਖ ਰੁਪਏ ਵਿਆਜ ਸਮੇਤ ਵਾਪਸ ਕੀਤੇ ਗਏ ਹਨ ਅਤੇ ਹੋਰ ਦਰਜਨਾਂ ਪੀੜਤਾਂ ਦੇ ਕਰੋੜਾਂ ਰੁਪਏ ਵਾਪਸ ਹੋਣੇ ਬਾਕੀ ਹਨ। ਸ਼ਾਇਦ ਭਵਿੱਖ ਵਿੱਚ ਇਹ ਵੱਡਾ ਘਪਲਾ ਹੋਰ ਵੱਡਾ ਘਪਲਾ ਸਾਹਮਣੇ ਆ ਸਕਦਾ ਹੈ, ਕਿਉਂਕਿ ਅਸੀਂ ਤਾਂ ਕੋਈ ਅਫਸਰ ਨਹੀਂ, ਅਸੀਂ ਆਡਿਟ ਨਹੀਂ ਕਰਨਾ, ਇਹ ਸਰਕਾਰ ਦੀ ਏਜੰਸੀਆਂ ਨੇ ਕਰਨਾ ਤੇ ਉਹਨਾਂ ਨੇ ਕਰਵਾਉਣਾ। ਉਹ ਦੇਖਣ ਕਿਹੜੀ ਬ੍ਰਾਂਚ ਕਿੰਨਾ ਘਪਲਾ ਹੋਇਆ। ਪ੍ਰੈਸ ਨੋਟ ਤੋਂ ਹਟ ਕੇ ਇੱਕ ਗੱਲ ਹੋਰ ਕਰ ਦਿੰਦਾ, ਇਹ ਵੀ ਘਪਲਾ ਹੋਇਆ ਕਿ ਬੈਂਕ ਦੇ ਵਿੱਚ ਕਿਸੇ ਕਿਸਾਨ ਨੇ ਲਿਮਟ ਬਣਾਈ ਹੋਈ ਹੈ, ਉਹ ਲਿਮਟ ਦੇ ਪੈਸੇ ਦੇ ਗਿਆ, ਉਹਦਾ ਖਾਤਾ ਬੰਦ ਹੋਣਾ ਚਾਹੀਦਾ ਸੀ, ਪਰ ਅਫਸਰਾਂ ਦੀ ਮਿਲੀ ਭੁਗਤ ਨਾਲ ਉਹਨਾਂ ਕਿਸਾਨਾਂ ਦੀ ਬਿਨਾਂ ਮਰਜ਼ੀ ਤੋਂ ਉਹ ਬੈਂਕਾਂ ਦੀ ਲਿਮਟਾਂ ਵਧਾ ਕੇ ਫਿਰ ਪੈਸੇ ਹੜੱਪੇ ਗਏ, ਰੌਲਾ ਪੈਣ ਤੇ ਜਮ੍ਹਾਂ ਕਰਾ ਦਿੱਤੇ ਗਏ। ਉਹ ਘਪਲਾ ਕੋਈ ਜਾਂਚ ਏਜੰਸੀ ਬਾਹਰ ਕੱਢ ਸਕਦੀ ਹੈ। ਘੜੂਏ ਬ੍ਰਾਂਚ ਵੀ ਇੱਦਾਂ ਹੋਇਆ ਤੇ ਹੋਰ ਕਈ ਬ੍ਰਾਂਚਾਂ 'ਚ ਵੀ ਇੱਦਾਂ ਹੋਇਆ। ਬੁਲਾਰਿਆਂ ਨੇ ਸ਼ਿਕਾਇਤ ਵਿੱਚ ਲਿਖਿਆ ਕਿ ਇਹ ਘਪਲਾ ਸਿਰਫ ਸਿਆਲਬਾ ਬ੍ਰਾਂਚ ਅੰਦਰ ਹੀ ਨਹੀਂ ਹੈ, ਸਗੋਂ ਮੋਹਾਲੀ ਜ਼ਿਲ੍ਹੇ ਦੀ ਮਿਲਕ ਪਲਾਂਟ ਬ੍ਰਾਂਚ ਵਿੱਚੋਂ ਮੋਹਾਲੀ ਦੇ ਡਿਫਾਲਟਰ ਬਿਲਡਰ ਪ੍ਰੀਤ ਸਿਟੀ ਵਿੱਚ ਕਾਲਪਨਿਕ ਪਲਾਟਾਂ ਅਤੇ ਹੋਰ ਜਾਲੀ ਤਰੀਕੇ ਨਾਲ ਮਿਲੀ ਭੁਗਤ ਕਰਕੇ ਲੋਨ ਵੰਡੇ ਗਏ। ਆ ਇੱਕ ਚਿੱਠੀ ਹੈਗੀ ਹੈ, ਇਹ ਇੱਕ ਪ੍ਰੀਤ ਸਿਟੀ ਦਾ ਲੋਨ ਹੈ। ਇਹ ਗਲਤ ਹੈ, ਠੀਕ ਹੈ, ਸਾਡਾ ਆਰੋਪ ਹੈ ਕਿ ਕਾਲਪਨਿਕ ਪਲਾਟ ਜਿਹੜਾ ਪਲਾਟ ਹੈ ਹੀ ਨਹੀਂ ਤੇ ਬਿਲਡਰ ਵੀ ਡਿਫਾਲਟਰ ਹੈ। ਪ੍ਰੀਤ ਸਿਟੀ ਟੈਕਨੀਕਲ ਰਿਪੋਰਟ ਦੇਣੀ ਹੁੰਦੀ ਬੈਂਕ ਦੀ ਟੀਮ ਨੇ, ਉੱਥੇ ਲੋਨ ਹੋਇਆ। ਇੱਦਾਂ ਦੇ ਹੋਰ ਬਹੁਤ ਸਾਰੇ ਲੋਨ ਹੋ ਸਕਦੇ ਆ। ਕਾਲਪ ਬਿਲਡਰ ਪ੍ਰੀਤ ਸਿਟੀ ਵਿੱਚ ਕਾਲਪਨਿਕ ਪਲਾਟਾਂ ਤੇ ਹੋਰਾਂ ਦੇ ਜਾਲੀ ਤਰੀਕੇ ਨਾਲ ਮਿਲੀ ਭੁਗਤ ਕਰਕੇ ਲੋਨ ਵੰਡੇ ਗਏ ਹਨ। ਇਸ ਤੋਂ ਇਲਾਵਾ ਬੁਲਾਰਿਆਂ ਨੇ ਬੈਂਕ ਦੀ ਰਿਪੋਰਟ ਜੋ ਕਿ ਨੌ ਅਕਤੂਬਰ ਅਠਾਰਾਂ ਦੀ ਹੈ, ਨੌ ਅਕਤੂਬਰ ਅਠਾਰਾਂ ਦੀ ਇੱਥੇ ਇੱਕ ਰਿਪੋਰਟ ਹੈ, ਅ ਕਿਸੇ ਕੋਲ ਦਿਖਾ ਦੇਣਾ, ਇੱਥੇ ਦਿਖਾਓ ਜੀ ਪੇਪਰ ਆਪਣੇ ਕੋਲ ਸਾਰੇ ਕੋਲ। ਨੌ ਅਕਤੂਬਰ ਅਠਾਰਾਂ ਦੀ ਰਿਪੋਰਟ ਹੈ, ਇੱਥੇ ਲਿਖਿਆ ਹੋਇਆ, ਕੋਈ ਦੇਖ ਲਓ ਆਪਣੇ ਕਾਪੀ। ਉਹ ਉਹ 'ਚ ਵੀ ਬੜੀ ਘਪਲੇਬਾਜ਼ੀ ਹੋਈ ਹੈ। ਨੌ ਅਕਤੂਬਰ ਅਠਾਰਾਂ ਦੀ ਰਿਪੋਰਟ ਤੋਂ ਇਲਾਵਾ ਮੈਂ ਦੱਸ ਦਿੰਦਾ ਹੋਰ, ਮੀਡੀਆ ਨੂੰ ਜਾਰੀ ਕਰਦੇ ਹੋਏ, ਇਹ ਹੁਣੇ WhatsApp ਤੇ ਭੇਜ ਦੇਣਾ, ਮੇਰੇ ਫੋਨ 'ਚ ਹੈ ਤੇ ਮੈਂ ਆਪਣੀ ਮੀਡੀਆ ਟੀਮ ਨੂੰ ਭੇਜ ਚੁੱਕਿਆ, ਹੁਣੇ ਤੁਹਾਨੂੰ ਵੀ ਮਿਲ ਜਾਏਗੀ। ਇਸ ਤੋਂ ਇਲਾਵਾ ਬੁਲਾਰੇ ਨੇ ਬੈਂਕ ਦੀ ਰਿਪੋਰਟ ਜੋ ਕਿ ਨੌ ਅਕਤੂਬਰ ਦੋ ਹਜ਼ਾਰ ਅਠਾਰਾਂ ਦੀ ਹੈ ਨੂੰ ਮੀਡੀਆ ਨੂੰ ਜਾਰੀ ਕਰਦੇ ਹੋਏ ਦੱਸਿਆ ਕਿ ਮੌਜੂਦਾ ਐਮਡੀ ਜੋ ਪਹਿਲਾਂ ਵੀ ਇਸੇ ਜ਼ਿਲ੍ਹੇ ਵਿੱਚ ਉੱਚ ਅਫਸਰ ਰਹੇ ਹਨ ਨੇ ਬ੍ਰਾਂਚਾਂ ਦੀ ਨਵੀਨੀਕਰਨ ਅਤੇ ਫਰਿੱਜ ਫਰਨੀਚਰ ਖਰੀਦਣ ਵਿੱਚ ਵੱਡੇ ਪੱਧਰ ਤੇ ਘਪਲੇਬਾਜ਼ੀ ਕੀਤੀ ਸੀ। ਇਸ ਰਿਪੋਰਟ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਘਪਲਾ ਕਰਨ ਲਈ ਇੱਕ ਹੀ ਲਿਖਾਈ ਨਾਲ ਅਲੱਗ-ਅਲੱਗ ਥਾਂ ਤੋਂ ਕੋਟੇਸ਼ਨਾਂ ਮੰਗਵਾਈਆਂ ਗਈਆਂ ਸਨ, ਪਰੰਤੂ ਫਿਰ ਵੀ ਜ਼ਿੰਮੇਵਾਰ ਅਫਸਰਾਂ ਖਿਲਾਫ ਕਾਰਵਾਈ ਖੁਰਦ-ਬੁਰਦ ਕਰਵਾ ਕੇ ਦੋਸ਼ੀ ਨੂੰ ਬਚਾ ਲਿਆ ਗਿਆ। ਇਹ ਇਹਨਾਂ ਦੀ ਬੈਂਕ ਦੀ ਇੰਟਰਨਲ ਰਿਪੋਰਟ ਦਾ ਹਿੱਸਾ ਹੈ, ਜਿਹ 'ਚ ਲਿਖਿਆ ਕਿ ਇੱਕੋ ਲਿਖਾਈ ਨਾਲ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਰਿਪੋਰਟਾਂ ਮੰਗਾ ਕੇ ਅਲੱਗ-ਅਲੱਗ ਬੰਦਿਆਂ ਤੋਂ, ਤੇ ਫਿਰ ਉਹ ਸਾਰੀ ਉਹਨਾਂ ਦੀ ਰਿਪੋਰਟ ਕੱਢੀ ਗਈ ਹੈ। ਕਿਹਨੇ ਕੱਢੀ, ਕਿਹਨੇ ਨਹੀਂ ਕੱਢੀ, ਅਲੱਗ ਹੈ, ਉਹ ਰਿਕਾਰਡ ਤੁਹਾਨੂੰ ਮਿਲ ਜੇਗਾ ਹੁਣੇ। ਖੁਰਦ-ਬੁਰਦ ਕਰ ਦਿੱਤਾ ਗਿਆ, ਕਾਰਵਾਈ ਕਿਸੇ ਖਿਲਾਫ ਕੋਈ ਨਹੀਂ ਹੋਈ। ਉਹ ਫਰਨੀਚਰ ਦੋ ਲੱਖ ਦਾ ਜੀ, ਦਸ ਲੱਖ ਦਾ ਜੀ, ਪੰਜਾਹ ਲੱਖ ਦਾ ਸੀ, ਉਹ 'ਚ ਘਪਲਾ ਹਜ਼ਾਰ ਰੁਪਏ ਦਾ ਹੋਇਆ ਕਿ ਪੰਜ ਹਜ਼ਾਰ ਦਾ ਹੋਇਆ, ਉਹ 'ਚ ਮੋਹਾਲੀ ਸ਼ਹਿਰ ਦੇ ਵੀ ਪੰਜ ਸੱਤ ਬ੍ਰਾਂਚਾਂ ਦੇ ਨਾਮ ਹੈ, ਉਹ ਤੁਹਾਨੂੰ ਹੁਣੇ WhatsApp ਤੇ ਭੇਜ ਦੇਣਾ। ਇਸ ਤੋਂ ਇਲਾਵਾ ਮਾਜਰੀ ਬ੍ਰਾਂਚ ਵਿੱਚ ਹੋਏ ਘਪਲੇ ਦੀ ਆਡਿਟ ਅਫਸਰ ਵੱਲੋਂ ਕੀਤੀ ਜਾਂਚ ਵਿੱਚ ਬੈਂਕ ਅਫਸਰ ਜਸਵੀਰ ਸਿੰਘ ਅਤੇ ਪ੍ਰਗਤੀ ਜੱਗਾ ਖਿਲਾਫ ਕਾਰਵਾਈ ਕਰਨ ਦੀ ਸਿਫਾਰਸ਼ ਕੀਤੀ ਗਈ ਸੀ, ਪਰੰਤੂ ਬਾਅਦ ਵਿੱਚ Punjab ਸਰਕਾਰ ਦੀ ਵੱਡੀ ਅਫਸਰ, ਕੋਈ ਹੋਰ ਡਿਪਾਰਟਮੈਂਟ ਹੈ, ਮਨੀਲਾ ਭਾਮਰੀ ਵੱਲੋਂ ਮਿਲੀ ਭੁਗਤ ਕਰਕੇ, ਭ੍ਰਿਸ਼ਟਾਚਾਰ ਕਰਕੇ ਵਾਰ-ਵਾਰ ਦੋਸ਼ੀ ਅਫਸਰ ਪ੍ਰਗਤੀ ਜੱਗਾ ਦਾ ਨਾਮ ਕਢਵਾਉਣ ਲਈ ਬੈਂਕ ਅਫਸਰਾਂ ਨੂੰ ਮਜਬੂਰ ਕਰਨ ਲਈ ਪੱਤਰ ਲਿਖੇ ਗਏ। ਹਲੇ ਕਲੀਨ ਚਿੱਟ ਨਹੀਂ ਮਿਲੀ। ਉਹ ਸਰਦਾਰ ਜੀ ਦੇ ਹੱਥ 'ਚ ਪੇਪਰ ਹੈ, ਇਹ ਜਿਹੜਾ ਪੇਪਰ ਦਾ ਖੱਬੇ ਪਾਸੇ ਦਾ ਹਿੱਸਾ ਹੈ, ਇਹ 'ਚ ਚਿੱਠੀ ਲਿਖੀ ਗਈ ਹੈ ਇਹਨਾਂ ਵੱਲੋਂ, ਚਾਰ ਵਾਰੀ ਚਿੱਠੀ ਮੇਰੇ ਕੋਲ ਹੈ ਕਿ ਇਹਦਾ ਨਾਮ ਕੱਢੋ, ਕੱਲੇ ਜਸਵੀਰ ਸਿੰਘ ਨੂੰ ਦੋਸ਼ੀ ਬਣਾਓ। ਹਲੇ ਕਲੀਨ ਚਿੱਟ ਨਹੀਂ ਮਿਲੀ। ਇਸ ਤੋਂ ਇਲਾਵਾ ਮਾਜਰੀ ਬਲਾਕ ਵਿੱਚ ਹੋਏ ਘਪਲੇ ਦੀ ਆਡਿਟ ਅਫਸਰ ਵੱਲੋਂ ਕੀਤੀ ਜਾਂਚ ਵਿੱਚ ਬੈਂਚ ਅਫਸਰ ਬੈਂਕ ਅਫਸਰ ਜਸਵੀਰ ਸਿੰਘ ਅਤੇ ਪ੍ਰਗਤੀ ਜੱਗਾ ਖਿਲਾਫ ਕਾਰਵਾਈ ਕਰਨ ਦੀ ਸਿਫਾਰਸ਼ ਕੀਤੀ ਗਈ ਸੀ, ਪਰੰਤੂ ਬਾਅਦ ਵਿੱਚ Punjab ਸਰਕਾਰ ਦੀ ਵੱਡੀ ਅਫਸਰ ਮਨੀਲਾ ਭਾਂਬਰੀ ਵੱਲੋਂ ਮਿਲੀ ਭੁਗਤ ਅਤੇ ਭ੍ਰਿਸ਼ਟਾਚਾਰ ਕਰਕੇ ਵਾਰ-ਵਾਰ ਦੋਸ਼ੀ ਅਫਸਰ ਪ੍ਰਗਤੀ ਜੱਗਾ ਦਾ ਨਾਮ ਕਢਵਾਉਣ ਲਈ ਬੈਂਕ ਅਫਸਰਾਂ ਨੂੰ ਮਜਬੂਰ ਕਰਨ ਲਈ ਪੱਤਰ ਲਿਖੇ ਗਏ ਹਨ, ਜਿਸ ਕਾਰਨ ਮੌਜੂਦਾ ਐਮਡੀ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਨਾ ਹੀ ਕਲੀਨ ਚਿੱਟ ਮਿਲੀ ਹੈ। ਜਦੋਂ ਇਹਨਾਂ ਘਪਲਿਆਂ ਦੇ ਕਾਗਜ਼ ਪੱਤਰ ਅਤੇ ਸਬੂਤ Punjab ਅਗੇਂਸਟ ਕਰਪਸ਼ਨ ਸੰਸਥਾ ਦੇ ਪ੍ਰਧਾਨ ਸਤਨਾਮ ਦਾਊ ਨੂੰ ਮਿਲੇ ਤੇ ਉਹਨਾਂ ਨੇ ਇਸ ਘਪਲੇ ਖਿਲਾਫ ਪਹਿਲਾਂ ਹੀ ਕੰਮ ਕਰਦੀ ਸੰਸਥਾ ਪਹਿਲਾਂ ਹੀ ਕੰਮ ਕਰਦੀ ਸੰਸਥਾ ਜਿਹੜੇ ਮੇਰੇ ਨਾਲ ਸਾਥੀ ਖੜੇ ਆ, ਲੋਕ ਹਿੱਤ ਮਿਸ਼ਨ ਕਮੇਟੀ, ਇਹ ਉੱਥੇ ਸਿਆਲਬਾ ਦੇ ਆ, ਨਾਲ ਸੰਪਰਕ ਕਰਕੇ ਇਸ ਮਾਮਲੇ ਦੀ Punjab ਸਰਕਾਰ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ। ਮੇਰੇ ਵੱਲੋਂ ਇਹ ਸ਼ਿਕਾਇਤ ਇਸੇ ਮਹੀਨੇ ਦੀ ਪੰਜ ਤਰੀਕ ਨੂੰ ਕੀਤੀ ਗਈ ਹੈ। ਮੇਰੇ ਸਾਥੀ ਜਿਹੜੇ ਮਾਜਰੀ ਦੇ ਆ ਲੋਕ ਹਿੱਤ ਮਿਸ਼ਨ ਵੱਲੋਂ, ਉਹਨਾਂ ਵੱਲੋਂ ਛੇ ਤਰੀਕ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ ਤੇ ਐਨੇ ਅਧਿਕਾਰ ਮੈਨੂੰ ਦਿੱਤੇ ਆ ਦੀ ਪੈਰਵੀ ਕਰਨ ਦੇ। ਬੈਂਕ ਖਿਲਾਫ ਕੀਤੀ ਇੱਕ ਸ਼ਿਕਾਇਤ ਦੀ ਪੜਤਾਲ ਡਿਪਟੀ ਕਮਿਸ਼ਨਰ ਮੋਹਾਲੀ ਅਤੇ ਹੋਰ ਵਿਭਾਗਾਂ ਵੱਲੋਂ ਸ਼ੁਰੂ ਕੀਤੀ ਗਈ ਹੈ। ਇਸ ਬੈਂਕ ਨੂੰ ਚਿੱਠੀਆਂ ਆ ਗਈਆਂ ਡੀਸੀ ਵੱਲੋਂ। ਬੈਂਕ ਵੱਲੋਂ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਜੋ ਜਵਾਬ ਭੇਜਿਆ ਜਾਣਾ ਸੀ, ਉਸ ਵਿੱਚ ਵੀ ਘਪਲੇਬਾਜ਼ਾਂ ਵੱਲੋਂ ਨੁਕਸਦਾਰ ਪੱਤਰ ਲਿਖਵਾਏ ਗਏ। ਆ ਇੱਕ ਪੇਪਰ ਹੈ ਮੇਰੇ ਕੋਲੇ, ਜਿਹਦੇ ਵਿੱਚ ਨੌਂ ਤਰੀਕ ਦਾ ਪੇਪਰ ਹੈ, ਹੁਣੇ ਦੇ ਦਿੰਦਾ। ਉਹਦੇ ਵਿੱਚ ਜਿਹੜੀ ਰਿਪੋਰਟ ਬਣਾਈ ਗਈ, ਉਹ 'ਚ ਪ੍ਰਗਤੀ ਜੱਗਾ ਦਾ ਨਾਮ ਨਹੀਂ ਲਿਖਿਆ ਗਿਆ। ਨੌਂ ਤਰੀਕ ਨੂੰ ਤਿਆਰ ਕੀਤੀ, ਪਰ ਉਹ ਭੇਜੀ ਨਹੀਂ, ਕੋਈ ਅਫਸਰ ਅੜ ਗਿਆ। ਤਾਂ ਉਹ ਬਾਰਾਂ ਤਰੀਕ ਦੀ ਆ ਚਿੱਠੀ ਹੈ। ਫਿਰ ਆ ਬਾਰਾਂ ਤਰੀਕ ਦੀ ਚਿੱਠੀ ਫੇਰ ਦੁਬਾਰੇ ਲਿਖੀ ਗਈ। ਪੇਜ ਨੰਬਰ ਦੋ ਦੇ ਉੱਤੇ ਸਭ ਤੋਂ ਉੱਪਰ ਪ੍ਰਗਤੀ ਜੱਗਾ ਦਾ ਨਾਮ ਲਿਖਿਆ ਵੀ ਪ੍ਰਗਤੀ ਜੱਗਾ ਦਾ ਨਾਮ ਹੈਗਾ।
ਗੱਲ ਤਾਂ ਠੀਕ ਹੈ, ਏਜੰਸੀਆਂ ਦੇਖਣ। ਡਿਪਟੀ ਕਮਿਸ਼ਨਰ ਮੋਹਾਲੀ ਨੂੰ ਜੋ ਜਵਾਬ ਭੇਜਿਆ ਜਾਣਾ ਸੀ, ਉਸ ਵਿੱਚ ਵੀ ਘਪਲੇਬਾਜ਼ਾਂ ਵੱਲੋਂ ਨੁਕਸਦਾਰ ਪੱਤਰ ਲਿਖਵਾਏ ਗਏ ਹਨ, ਜਿਨ੍ਹਾਂ ਦੀ ਕਾਪੀਆਂ ਬੁਲਾਰਿਆਂ ਕੋਲ ਮੌਜੂਦ ਹਨ। ਇਸ ਸਮੇਂ ਵੀ ਸਾਡੇ ਕੋਲ ਪ੍ਰਿੰਟ ਹੈ। ਪਰੰਤੂ ਬਾਅਦ ਵਿੱਚ ਬੈਂਕ ਨੇ ਮਿਤੀ ਬਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਪੱਤਰ ਨੰਬਰ ਚੌਂਤੀ ਸੌ ਛਿਆਸੀ, ਆਹ ਚੌਂਤੀ ਸੌ ਛਿਆਸੀ ਵਿੱਚ ਆਪਣੀ ਗਲਤੀ ਅਤੇ ਕੁਤਾਹੀ ਨੂੰ ਸੁਧਾਰ ਕੇ ਸਹੀ ਰਿਪੋਰਟ ਉੱਚ ਅਫਸਰਾਂ ਨੂੰ ਭੇਜੀ ਹੈ। ਮਤਲਬ ਪ੍ਰਗਤੀ ਜੱਗਾ ਦਾ ਨਾਮ ਲਿਖਿਆ ਉਹਨਾਂ ਨੇ। ਬੁਲਾਰੇ ਨੇ ਕਿਹਾ, ਜ਼ਿਲ੍ਹੇ ਦੀਆਂ ਇੱਕੀ ਬ੍ਰਾਂਚਾਂ ਵਿੱਚ ਦਰਜਨਾਂ ਅਫਸਰਾਂ ਅਤੇ ਮੁਲਾਜ਼ਮ ਕੰਮ ਕਰਦੇ ਹਨ, ਅਫਸਰ ਅਤੇ ਮੁਲਾਜ਼ਮ ਕੰਮ ਕਰਦੇ ਹਨ। ਜਿਸ ਤਰੀਕੇ ਨਾਲ ਪਿਛਲੇ ਸਾਲਾਂ ਦੌਰਾਨ ਇਹਨਾਂ ਵਿੱਚੋਂ ਕੁਝ ਬ੍ਰਾਂਚਾਂ ਵਿੱਚ, ਮੈਂ ਨਹੀਂ ਕਹਿੰਦਾ ਇੱਕੀ ਚ ਹੋਏ, ਉਹ ਸਰਕਾਰ ਦੇਖੇ, ਏਜੰਸੀ ਦੇਖੇ, ਵਿੱਚ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਹੈ ਅਤੇ ਲੋਕਾਂ ਨਾਲ ਠੱਗੀ ਹੋਈ ਹੈ, ਜਿਸ ਤਰੀਕੇ ਨਾਲ ਬੈਂਕ ਦਿਵਾਲੀਆ ਹੋ ਸਕਦਾ ਹੈ। ਇਹ ਬਾਰਾਂ ਤਰੀਕ ਦੀ ਰਿਪੋਰਟ ਵੀ ਦੱਸਦੀ ਹੈ, ਮੈਂ ਅੰਕੜੇ ਪਹਿਲੇ ਦੱਸ ਚੁੱਕਿਆ ਤੁਹਾਨੂੰ। ਬੈਂਕ ਦਿਵਾਲੀਆ ਹੋ ਸਕਦਾ ਹੈ ਅਤੇ ਇਸ ਵਿੱਚ ਕੰਮ ਕਰਦੇ ਅਫਸਰ ਅਤੇ ਮੁਲਾਜ਼ਮ ਬੇਰੁਜ਼ਗਾਰ ਹੋ ਸਕਦੇ ਹਨ। ਅਸੀਂ ਅਫਸਰਾਂ ਤੇ ਮੁਲਾਜ਼ਮਾਂ ਦੇ ਹੱਕ 'ਚ ਖੜੇ ਹਾਂ ਕਿ ਬੇਰੁਜ਼ਗਾਰੀ ਨਾ ਵਧੇ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਤੁਰੰਤ ਇਸ ਘਪਲੇ ਦੀ ਵਿਜੀਲੈਂਸ ਬਿਊਰੋ ਕੋਲੋਂ ਜਾਂਚ ਕਰਵਾਈ ਜਾਵੇ ਅਤੇ ਸੰਬੰਧਿਤ ਅਫਸਰਾਂ ਅਤੇ ਖਾਸ ਕਰਕੇ ਮੌਜੂਦਾ ਐਮਡੀ ਪ੍ਰਗਤੀ ਜੱਗਾ, ਜਿਸ ਦਾ ਜਾਂਚ ਰਿਪੋਰਟ ਵਿੱਚ ਨਾਮ ਦਰਜ ਹੈ ਅਤੇ ਉਸ ਨੂੰ ਬਚਾਉਣ ਲਈ ਉੱਚ ਅਫਸਰ ਹੇਠਲੇ ਅਫਸਰਾਂ ਨੂੰ ਚਿੱਠੀਆਂ ਲਿਖਦੇ ਰਹੇ ਹਨ, ਨੂੰ ਜ਼ਿਲ੍ਹੇ ਵਿੱਚੋਂ ਬਦਲੀ ਕੀਤਾ ਜਾਵੇ। ਉਹਨਾਂ ਇਹ ਵੀ ਮੰਗ ਕੀਤੀ ਕਿ ਘਪਲਿਆਂ ਨਾਲ ਸੰਬੰਧਿਤ ਸਾਰੇ ਅਫਸਰਾਂ ਦੀਆਂ, ਜਿਹੜਾ ਮਰਜ਼ੀ ਉਹ ਏ ਬੀ ਸੀ ਡੀ, ਸਾਡਾ ਕੋਈ ਰਿਸ਼ਤੇਦਾਰ ਨਹੀਂ, ਘਪਲਿਆਂ ਨਾਲ ਸੰਬੰਧਿਤ ਸਾਰੇ ਅਫਸਰਾਂ ਦੀਆਂ ਆਮਦਨ ਤੋਂ ਵੱਧ ਬਣਾਈਆਂ ਜਾਇਦਾਦਾਂ ਦੀ ਜਾਂਚ ਕੀਤੀ ਜਾਵੇ। ਇਸ ਤੋਂ ਇਲਾਵਾ ਬੁਲਾਰੇ ਨੇ Punjab ਸਰਕਾਰ ਤੋਂ ਮੰਗ ਕੀਤੀ, ਆਹ ਖਾਸ ਮੰਗ ਹੈ ਸਾਡੀ, ਸਾਡਾ ਕੋਈ ਰਿਸ਼ਤੇਦਾਰ ਨਹੀਂ ਇਸ ਬੈਂਕ 'ਚ, ਮੰਗ ਕੀਤੀ ਕਿ ਉਹਨਾਂ ਦੀਆਂ ਸ਼ਿਕਾਇਤਾਂ ਕਰਨ ਤੋਂ ਬਾਅਦ, ਸਾਡੀਆਂ ਸ਼ਿਕਾਇਤਾਂ ਪੰਜ ਤੇ ਛੇ ਤਰੀਕ ਦੀਆਂ ਹੈ, ਆਹ ਰਿਪੋਰਟ ਬਣੀ ਆ ਬਾਰਾਂ ਤਰੀਕ ਨੂੰ, ਪੰਦਰਾਂ ਤਰੀਕ ਨੂੰ ਕੀ ਹੋਇਆ ਸੀ ਬੈਂਕ ਦੇ ਹੈੱਡ ਆਫਿਸ 'ਚ। ਇਸ ਤੋਂ ਇਲਾਵਾ ਬੁਲਾਰੇ ਨੇ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੀਆਂ ਉਹਨਾਂ ਵੱਲੋਂ ਸ਼ਿਕਾਇਤਾਂ ਕਰਨ ਤੋਂ ਬਾਅਦ ਐਮਡੀ ਨੇ ਆਪਣੇ ਚਹੇਤਿਆਂ ਨੂੰ ਫਿੱਟ ਕਰਨ ਅਤੇ ਘਪਲੇ ਖਿਲਾਫ ਕੰਮ ਕਰਨ ਵਾਲੇ ਅਫਸਰਾਂ ਅਤੇ ਮੁਲਾਜ਼ਮਾਂ ਦੀਆਂ ਵੱਡੇ ਪੱਧਰ ਤੇ ਬਦਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਨੂੰ ਰੋਕਣਾ ਚਾਹੀਦਾ। ਜਿਸ ਬੰਦੇ ਨੇ ਚਿੱਠੀ ਤੇ ਸਾਈਨ ਕੀਤੇ ਹੈ, ਉਹਦੀ ਵੀ ਬਦਲੀ ਕਰ ਦਿੱਤੀ ਕਿ ਮੈਨੂੰ ਪਤਾ ਨਹੀਂ ਇਹ ਕੌਣ ਹੈ, ਨਾ ਮੈਨੂੰ ਕਦੇ ਮਿਲਿਆ ਹੈ ਤੇ ਨਾ ਮੇਰੇ ਇਹਦੇ ਨਾਲ ਕਦੇ ਫੋਨ ਤੇ ਗੱਲ ਹੋਈ ਹੈ। ਇਹ ਸਾਡੇ ਵੱਲੋਂ ਪ੍ਰੈਸ ਨੋਟ ਹੈ ਤੇ ਇਹਦੇ ਉੱਤੇ ਅਸੀਂ ਆਪਣੇ ਸ਼ਬਦਾਂ ਤੇ ਕਾਇਮ ਹੈ। ਜੇ ਇੱਕ ਵੀ ਸ਼ਬਦ ਗਲਤ ਹੋਇਆ ਤਾਂ ਸਾਡੇ ਤੇ ਡੈਫਰਮੇਸ਼ਨ ਦਾ ਕੇਸ ਕੀਤਾ ਜਾ ਸਕਦਾ। ਬਾਕੀ ਅਗਲੀ ਸਫਾਈ ਬੈਂਕ ਦੇ ਅਫਸਰਾਂ ਨੇ ਦੇਣੀ ਹੈ, ਬੈਂਕ ਦੇ ਅਫਸਰ ਉੱਪਰ ਮੌਜੂਦ ਹੈ। ਤੇ ਅਸੀਂ ਫਿਰ Punjab ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਲਗਾਏ ਹੋਏ ਦੋਸ਼ ਹੈ, ਇਹ ਸਬੂਤ ਏਜੰਸੀਆਂ ਕੋਲ ਹੈਗੇ ਆ, ਭੇਜ ਦਿੱਤੇ ਆ, ਮੀਡੀਆ ਨੂੰ ਹੁਣੇ ਜਾਰੀ ਕਰ ਰਹੇ ਹਾਂ ਅਸੀਂ, ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਨਾ ਅਸੀਂ ਕਿਸੇ ਨੂੰ ਟੰਗਣਾ ਹੈ ਤੇ ਨਾ ਅਸੀਂ ਕਿਸੇ ਨੂੰ ਬਚਾਉਣਾ ਹੈ। ਜੇ ਸਾਡਾ ਕੋਈ ਭੈਣ ਭਰਾ ਰਿਸ਼ਤੇਦਾਰ ਵੀ ਇਸ ਬੈਂਕ 'ਚ ਹੋਏ, ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾਵੇ। ਸਾਡੇ ਵੱਲੋਂ ਇੰਨਾ ਹੀ ਸੀ, ਬਾਕੀ ਬੈਂਕ ਵਾਲੇ ਆਪਣਾ ਪੱਖ ਦੱਸ ਸਕਦੇ।
ਤੇ ਜੀ, ਇੱਕ ਦੋ ਸਵਾਲ ਸੀਗੇ ਸਾਡੇ ਕਿ ਸਭ ਤੋਂ ਪਹਿਲਾਂ ਜਿਹੜਾ ਪਹਿਲਾ ਸਵਾਲ ਹੈ ਉਹ ਇਹ ਹੈ ਕਿ ਕਦੋਂ ਤੋਂ ਤੁਹਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਘਪਲੇ ਨੇ ਇਹ ਉਜਾਗਰ ਹੋਣੇ ਕਦੋਂ ਤੋਂ ਸ਼ੁਰੂ ਹੋਏ ਨੇ?
ਜੀ। ਦੇਖੋ, ਇਹ ਜਿਹੜੇ ਘਪਲਿਆਂ ਵਿੱਚ ਇਹ ਪਿਛਲੇ ਪੰਜ ਚਾਰ ਸਾਲ ਤੋਂ ਲੋਕ ਹਿੱਤ ਮਿਸ਼ਨ ਕਮੇਟੀ ਜਿਹੜੇ ਸਾਰੇ ਮੇਰੇ ਸਾਥੀ ਖੜੇ, ਹਲੇ ਦੋ ਤਿੰਨ ਸਾਥੀ ਛੱਡ ਕੇ, ਇਹ ਲਗਾਤਾਰ ਰੌਲਾ ਪਾ ਰਹੇ ਸੀ। ਇਹਨੇ ਬਹੁਤ ਵਾਰੀ ਪ੍ਰੈਸ ਕਾਨਫਰੰਸ ਕੀਤੀ ਹੈ। ਜਿਸ ਤਰ੍ਹਾਂ ਅੱਜ ਅਸੀਂ ਇਸ ਬੈਂਕ ਦੇ ਖਿਲਾਫ ਬਾਹਰ ਖੜੇ ਹਾਂ, ਮਾਜਰੀ ਬੈਂਕ ਦੇ ਖਿਲਾਫ ਇਹ ਖੜ ਕੇ ਪ੍ਰੋਟੈਸਟ ਕੀਤਾ ਇਹਨਾਂ ਨੇ, ਤਾਂ ਮਾਮਲਾ ਉਜਾਗਰ ਹੋਇਆ। ਪਰ ਉਦੋਂ ਅਸੀਂ ਦਖਲਅੰਦਾਜ਼ੀ ਨਹੀਂ ਕਰੀ ਵੀ ਜਿਹੜੇ ਜੁਝਾਰੂ ਲੋਕ ਲੱਗੇ ਹੋਏ ਆ।
ਨਹੀਂ, ਪਹਿਲਾ ਪਹਿਲਾ ਘਪਲਾ ਕਿਹੜਾ ਸੀ ਜਿਹੜਾ ਤੁਹਾਡੀ ਨਜ਼ਰ ਵਿੱਚ ਆਇਆ?
ਪਹਿਲਾਂ ਸਿਆਲਬਾ ਮਾਜਰੀ ਦਾ, ਪਹਿਲਾਂ ਸਿਆਲਬਾ ਮਾਜਰੀ ਦਾ ਉੱਥੇ ਇਹ ਹੋਇਆ ਕਿ ਲੋਕਾਂ ਦੇ ਖਾਤੇ ਵਿੱਚੋਂ ਪੈਸੇ ਕਢਵਾ ਲਏ ਗਏ, ਕਢਵਾ ਕੇ ਵਰਤ ਲਏ ਗਏ, ਲਿਮਟਾਂ ਵੀ ਕਢਵਾ ਕੇ ਵਰਤ ਲਈਆਂ ਗਈਆਂ।
ਮਤਲਬ ਕੀ ਹੋਇਆ ਸੀ ਘਪਲਾ? ਜੀ।
ਜਦੋਂ ਪਤਾ ਲੱਗਿਆ, ਇਹ ਅਸਲ ਵਿੱਚ ਪਤਾ ਜੇ ਹੁਣ ਵਿੱਚ ਦੀ ਗੱਲ ਜੀ ਤਾਂ ਮੇਰੇ ਕੋਲ ਸਬੂਤ ਨਹੀਂ, ਕੁਝ ਅਫਸਰ ਜਿਹਦੇ ਖਿਲਾਫ ਇੱਕ ਐਫ ਆਈ ਆਰ ਦਰਜ ਵੀ ਹੈ, ਉਹ ਘੜੂਏ ਚਲਾ ਗਿਆ, ਘੜੂਏ ਵਿੱਚੋਂ ਪੈਸੇ ਕਢਾ ਕੇ ਵਰਤ ਲਏ। ਘੜੂਏ ਕਿਸੇ ਅਫਸਰ ਨੇ ਫੜ ਲਈ ਵੀ ਇੱਥੇ ਤਾਂ ਘਪਲਾ ਹੋ ਗਿਆ, ਤਾਂ ਉਹਨੂੰ ਬਚਾਉਣ ਵਾਸਤੇ ਉਸ ਖਾਤੇ 'ਚ ਪੈਸੇ ਜਮ੍ਹਾਂ ਕਰਵਾ ਦਿੱਤੇ ਗਏ, ਇੱਕ ਨਹੀਂ ਬਹੁਤ ਸਾਰੇ ਖਾਤਿਆਂ 'ਚ। ਉਹ ਏਜੰਸੀਆਂ ਦੱਸਣਗੀਆਂ ਕਦੋਂ ਕਢਾਇਆ ਤੇ ਕਦੋਂ ਜਮ੍ਹਾਂ ਹੋਏ। ਤਾਂ ਫਿਰ ਜਦੋਂ ਇਨਕੁਆਇਰੀ ਹੋਈ ਪੈਸੇ ਆਏ ਕਿੱਥੋਂ ਇਸ ਬੰਦੇ ਕੋਲ, ਘਪਲੇਬਾਜ਼ ਕੋਲੋਂ, ਤਾਂ ਫਿਰ ਸਿਆਲਬਾ ਮਾਜਰੀ ਦਾ ਘਪਲਾ ਉਜਾਗਰ ਹੋਇਆ ਕਿ ਜਿਹੜੇ ਪੈਸੇ ਜਮ੍ਹਾਂ ਕਰਾਏ ਉਹ ਕਢਾਏ ਤਾਂ ਸਿਆਲਬਾ ਦੇ ਅਕਾਊਂਟ 'ਚੋਂ ਹੈ। ਉਹ ਕਿੰਨੇ ਆ, ਆ ਚਿੱਠੀ ਦੇ ਵਿੱਚ ਮੈਂ ਹਵਾਲਾ ਪੜ੍ਹ ਕੇ ਦੱਸ ਚੁੱਕਿਆ, ਉਹਦੇ ਅਮਾਉਂਟ ਵੀ ਦੱਸ ਚੁੱਕਿਆ ਤੇ ਉਹ ਗਿਣਤੀ ਵੀ ਦੱਸ ਚੁੱਕਿਆ। ਉਹਦੇ ਵਿੱਚੋਂ ਕੁਝ ਬੰਦੇ ਦੇ ਹਲੇ ਪੈਸੇ ਮਿਲੇ ਨਹੀਂ। ਆ ਇੱਕ ਪੇਪਰ ਹੈ, ਮੈਂ ਚਾਲੀ ਪੰਜਾਹ ਬੰਦਿਆਂ ਦੀ ਫੋਟੋ, ਹਾਂ ਆਹ ਪੇਪਰ ਹੈ ਜੀ।
ਇਹ ਤੁਹਾਡੇ ਕਰੀਬ ਵੀ
ਆਹ ਮੇਰੇ ਕੋਲ ਇੱਕ ਹੋਰ ਰਿਪੋਰਟ ਆ ਬੈਂਕ ਦੇ ਇੰਟਰਨਲ ਰਿਕਾਰਡ ਦੀ। ਇਹਨਾਂ ਬੰਦਿਆਂ ਨੂੰ ਹਲੇ ਪੈਸੇ ਮਿਲੇ ਨਹੀਂ ਜਿੰਨੇ ਕੁ ਮੇਰੇ ਕੋਲ ਹੈ। ਮੈਨੂੰ ਮੈਨੂੰ ਪਤਾ ਨਹੀਂ ਜਿਨ੍ਹਾਂ ਨੇ ਠੱਗੀ ਹੋਈ ਉਹਨਾਂ ਨੂੰ ਨਹੀਂ ਪਤਾ ਕਿ ਸਾਡੇ ਨਾਲ ਠੱਗੀ ਹੋ ਗਈ, ਕਿੰਨੇ ਨਾਲ ਹੋਈ ਸਾਨੂੰ ਪਤਾ ਨਹੀਂ।
ਮਤਲਬ ਡੇਢ ਡੇਢ ਦੋ ਦੋ ਲੱਖ ਰੁਪਏ ਜੋ ਅਸੀਂ ਦੇਖ ਰਹੇ ਹਾਂ
ਇਹ
ਨਹੀਂ, ਕਰੋੜਾਂ ਵਿੱਚ ਵੀ ਹੈ ਜੀ,
ਨਾ ਨਾ,
ਇਹ ਇਹ ਮੇਰੇ ਕੋਲ ਜਿਹੜੀ ਹੈ
ਕਰੋੜਾਂ ਦੇ ਵਿੱਚ ਵੀ।
ਦੋ ਕਰੋੜ ਵੀ।
ਰਿਕਾਰਡ, ਇਹ ਇਸ ਸਮੇਂ ਇਹਨਾਂ ਬੰਦਿਆਂ ਦਾ ਵੀਹ ਪੱਚੀ ਬੰਦਿਆਂ ਦਾ ਦੋ ਕਰੋੜ ਦੇ ਕਰੀਬ ਪੈਂਡਿੰਗ ਹੈ ਜਿਨ੍ਹਾਂ ਦਾ।
ਜੀ।
ਵੱਡਾ ਸਵਾਲ ਇਹ ਹੈ ਵੀ ਦੋ ਹਜ਼ਾਰ ਦੋ ਕਿੱਲੇ ਦੀ ਕਮਾਈ ਆਪਣਾ ਵਿਸ਼ਵਾਸ ਕਰਕੇ ਬੈਂਕ 'ਚ ਰੱਖ ਤੇ ਬੈਂਕ ਦੇ ਮੁਲਾਜ਼ਮ ਏਦਾਂ ਘਪਲੇ ਕਰਨ ਲੱਗੇ, ਬੰਦਾ ਪੈਸੇ ਕਿੱਥੇ?
ਜੀ ਹਾਂ ਬਿਲਕੁਲ ਜੀ, ਮਤਲਬ ਚੋਰਾਂ ਨੂੰ ਜਿੱਦਾਂ ਕਹਿੰਦੇ ਵੀ ਚੋਰ ਹਰ ਪਾਸੇ ਸ਼ਾਮਲ ਹੈ। ਨਾਲੇ ਸਾਡੀ ਗੱਲ ਤਾਂ ਸੱਚੀ ਹੈ ਕਿਉਂਕਿ ਐਫ ਆਈ ਆਰ ਦਰਜ ਹੋਈ ਹੈ ਠੱਗੀ ਦੀ, ਨਾਲ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਹੋਈ ਹੈ। ਇਹ ਸਰਕਾਰ ਦੇ ਪੁਲਿਸ ਨੇ ਦੇਖਣਾ ਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਦੇ ਖਿਲਾਫ ਐਕਟ ਦੇ ਉਹਦਾ ਕਿਹਦੇ ਕਿਹਦੇ ਖਿਲਾਫ ਕਾਰਵਾਈ ਹੋਣੀ ਹੈ। ਠੱਗੀ ਕੋਈ ਇੱਕ ਬੰਦਾ ਤਾਂ ਕਰ ਨਹੀਂ ਸਕਦਾ। ਕਿਤੇ ਇਹ ਤਾਂ ਨਹੀਂ ਹੈ ਵੀ ਇੱਕ ਬੰਦੇ ਨੂੰ ਬਲੀ ਦਾ ਬੱਕਰਾ ਬਣਾ ਕੇ ਉਹਦੇ ਤੇ ਐਕਸ਼ਨ ਲੈ ਲਿਆ, ਉਹਦੇ ਪਿੱਛੇ ਹੋਰ ਕਿਹੜਾ ਗੈਂਗ ਹੈ ਬੈਂਕ ਅਫਸਰਾਂ ਦਾ, ਉਹਤੇ ਵੀ ਡਿਪੈਂਡ ਕਰਦਾ। ਬਾਕੀ ਮੈਨੂੰ ਪਤਾ ਨਹੀਂ ਪ੍ਰਗਤੀ ਜੱਗਾ ਕੌਣ ਹੈ, ਮੈਂ ਲਿਖਿਆ ਬਾਰ-ਬਾਰ ਉਹਤੇ ਬੋਲਿਆ।
ਜਿਹੜਾ ਬਾਂਸੇਪੁਰ ਬਾਂਸੇਪੁਰ ਜਿਹੜਾ ਹੋਇਆ ਸੀ ਕਾਂਡ ਹੈ ਕਰੋੜਾਂ ਦਾ, ਕਿਆ ਉਸ ਤੋਂ ਜਾਗ ਲੱਗੀ ਕਿ ਪਹਿਲਾਂ ਹੀ ਚੱਲਦਾ?
ਕਿਹੜਾ ਜੀ?
ਬਾਂਸੇਪੁਰ ਐਕਸਿਸ ਬੈਂਕ ਤੋਂ ਹੋਇਆ ਸੀ ਜਿਹੜਾ ਤੁਹਾਡਾ,
ਨਹੀਂ ਜੀ, ਸਾਨੂੰ ਤਾਂ ਸਿਰਫ ਅਸੀਂ ਇਸੇ ਬੈਂਕ ਦੀ ਗੱਲ ਕਰਦੇ, ਸਾਨੂੰ ਇਸੇ ਬੈਂਕ ਦਾ ਪਤਾ, ਸਾਡੇ ਕੋਲ ਰਿਕਾਰਡ ਇਸੇ ਬੈਂਕ ਦਾ, ਬਾਕੀ ਤਾਂ ਘਪਲੇ ਰੋਜ਼ ਹੀ ਪੜ੍ਹਦੇ ਆ ਜੀ।
ਉੱਥੇ ਵੀ ਕਰੋੜਾਂ ਦਾ ਘਪਲਾ ਹੋਇਆ ਆਪਣੀ ਆਹ ਕਿਸਾਨਾਂ ਦੀ।
ਉਹ ਇਹ ਤੋਂ ਪਹਿਲਾਂ ਹੋਇਆ
ਨਹੀਂ ਨਹੀਂ ਹੋਇਆ, ਇਹ ਇਹ ਰੀਸ ਲੱਗ ਜਾਂਦੀ ਆ,
ਇਹ ਤੋਂ ਪਹਿਲਾਂ ਹੋਇਆ।
ਸੀ, ਉਹ ਇਸ ਤੋਂ ਪਹਿਲਾਂ ਹੋਇਆ ਜੀ।
ਹਾਂ, ਨਹੀਂ, ਉਸ ਤੋਂ ਜਾਗ ਤਾਂ ਨੀ ਲੱਗੀ ਕੁਛ?
ਮਤਲਬ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ।
ਤੁਸੀਂ ਵੀ ਕੀ ਐਕਸ਼ਨ ਲਿਆ ਬਾਂਸੇਪੁਰ ਵਾਲੇ ਤੁਹਾਨੂੰ ਪਤਾ ਲੱਗਾ?
ਨਹੀਂ, ਅਸੀਂ ਕੁਝ ਨਹੀਂ ਲਿਆ, ਅਸੀਂ ਇਸੇ ਮਾਮਲੇ ਪ੍ਰੈਸ ਕਾਨਫਰੰਸ ਕਰਦੇ, ਇਹਦੇ ਬਾਰੇ ਸ਼ਿਕਾਇਤਾਂ ਕੀਤੀਆਂ। ਜਿਹੜੇ ਸਾਡੇ ਕੋਲ ਰਿਕਾਰਡ ਨਹੀਂ ਹੁੰਦਾ, ਅਸੀਂ ਸੁਣੀ ਸੁਣਾਈ ਗੱਲਾਂ ਤੇ ਭਰੋਸਾ ਨਹੀਂ
ਵੈਸੇ
ਤੁਹਾਡਾ ਹੈਗਾ
ਕਰਦੇ।
ਇਹ ਉਸੇ ਸਮੇਂ ਤੋਂ ਚੱਲ ਰਿਹਾ ਸੀ, ਇਹ ਇਹ ਬਾਅਦ ਦੇ ਵਿੱਚ ਚਾਨਣ ਵਿੱਚ ਆਇਆ, ਇਹ ਵੀ ਪੁਰਾਣਾ ਚੱਲ ਰਿਹਾ ਸੀ ਘਪਲਾ।
Punjab against corruption, Punjab against corruption ਹੈ, ਕਿਆ ਬਾਂਸੇਪੁਰ ਵੀ ਦਿਖਿਆ ਆਪਾਂ ਨੂੰ ਕਰੋੜਾਂ ਦਾ ਹਿਸਾਬ?
ਹਾਂ ਦੇਖਿਆ ਜੀ, ਪਰ ਅਸੀਂ ਕੋਈ ਸਰਕਾਰੀ ਸੰਸਥਾ ਨਹੀਂ ਹੈ।
ਨੇਪਾਲ ਭੱਜ ਗਏ ਸੀ ਵਿਚਾਰੇ।
ਦੱਸਣ ਲੱਗਿਆ ਜੀ ਮੈਂ, ਅਸੀਂ ਕੋਈ ਸਰਕਾਰੀ ਸੰਸਥਾ ਨਹੀਂ ਹੈ, ਅਸੀਂ ਕਿਸੇ ਕੋਲ ਫੰਡ ਨਹੀਂ ਲੈਂਦੇ, ਸਾਡਾ ਕੋਈ ਮੁਲਾਜ਼ਮ ਨਹੀਂ ਹੈ।
ਜੇ ਕੋਈ ਆਊਗਾ ਬੰਦਾ ਤਾਂ ਹੀ ਹੈ।
ਸਾਡੇ ਕੋਲ ਤੁਹਾਡੇ ਵਰਗੇ ਆਮ ਬੰਦੇ ਪੀੜਤ ਪਹੁੰਚਦੇ ਆ, ਅਸੀਂ ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰਦੇ ਆ, ਅਸੀਂ ਬਿਨਾਂ ਪੈਸੇ ਤੋਂ ਕੰਮ ਕਰਦੇ ਨਹੀਂ ਆ। ਪ੍ਰੈਸ ਕਾਨਫਰੰਸ ਅਸੀਂ ਪ੍ਰੈਸ ਕਲੱਬ
ਰਾਮ ਸਾਹਿਬ, ਇੱਕ ਇਹ ਦੱਸਿਓ, ਜਿਹੜਾ ਇਹ ਘਪਲਾ ਹੋਇਆ ਉੱਥੇ ਤਾਂ ਇੱਥੇ ਮਤਲਬ ਆਪਣੇ ਸਿਆਲਵਾ, ਇਹ ਕਿਹੜੇ ਸਾਲ 'ਚ ਹੋਇਆ ਤੇ ਪ੍ਰਗਤੀ ਜੱਗਾ ਉਦੋਂ ਸੀਗੀ, ਕਿੱਥੇ ਸੀ ਉਹ?
ਜੀ।
ਕੌਣ ਸੀ ਉਦੋਂ ਬੰਦਾ ਮੁਲਾਜ਼ਮ ਇੱਥੇ, ਐਮਡੀ ਕੌਣ ਸੀ?
ਜਸ ਜਸਵੀਰ ਸਿੰਘ ਜੀ, ਜਸਵੀਰ ਸਿੰਘ ਕੌਣ ਸੀ?
ਦੱਸਿਓ ਕੌਣ ਸੀ ਉਹ,
ਟੋਟਲ ਕਿੰਨਾ ਅਮਾਉਂਟ ਹੈ, ਕੀ ਹਿਸਾਬ?
ਦੱਸੋ ਜੀ ਕੌਣ ਸੀ? ਦੇਖ ਦੇਖੋ ਜੀ, ਪ੍ਰਗਤੀ ਜਿਹੜੇ ਸਾਡੇ ਕੋਲ ਰਿਕਾਰਡ ਹੈ, ਜੋ ਰਿਕਾਰਡ ਦੀ ਆਪਾਂ- ਹਾਂ ਦੱਸੋ।
ਕਿੰਨਾ ਅਮਾਉਂਟ ਸੀ? ਤੁਸੀਂ ਪਹਿਲਾਂ ਪਹਿਲਾਂ ਇਹਦਾ ਜਵਾਬ ਦਿਓ ਵੀ ਉਦੋਂ ਕੌਣ ਸੀ ਐਮਡੀ ਦੋ ਹਜ਼ਾਰ ਬਾਈ ਤੋਂ ਚੌਵੀ ਤੱਕ ਦੇ ਕੇਸ।
ਐ ਦੇਖੋ ਜੀ, ਹਾਂ, ਇਸ ਸਮੇਂ ਮੇਰੇ ਕੋਲ ਰਿਕਾਰਡ ਨਹੀਂ ਐਮਡੀ ਕੌਣ ਸੀ, ਬੈਂਕ ਦੇ ਅਧਿਕਾਰੀ ਦੱਸ ਸਕਦੇ ਆ। ਪ੍ਰਗਤੀ ਜੱਗਾ ਜ਼ਰੂਰ ਡਿਸਟ੍ਰਿਕਟ ਮੈਨੇਜਰ ਸੀ ਉਦੋਂ, ਮੇਰੇ ਰਿਕਾਰਡ ਦੇ ਮੁਤਾਬਕ।
ਕਿਹੜੀ ਬ੍ਰਾਂਚ ਹੈ ਇਹ? ਬ੍ਰਾਂਚ ਕਿਹੜੀ ਹੈ?
ਜ਼ਿਲ੍ਹਾ ਮੈਨੇਜਰ, ਜ਼ਿਲ੍ਹੇ ਦੀ ਇੱਕੀ ਬ੍ਰਾਂਚਾਂ ਹੈ।
ਨਹੀਂ ਨਹੀਂ, ਉਹ ਤਾਂ ਉਹ ਤਾਂ ਇਹ ਕਹਿੰਦੇ
ਨਹੀਂ ਨਹੀਂ, ਬ੍ਰਾਂਚ ਕਿਹੜੀ ਹੈ, ਕਿੱਥੇ?
ਕਿੱਥੇ ਦਾ, ਕਿੱਥੇ ਦਾ ਹੈਗਾ?
ਨੇ ਵੀ ਦੋ ਹਜ਼ਾਰ ਤੋਂ ਦੋ ਹਜ਼ਾਰ ਵੀਹ ਚ ਉਹਦੀ ਉਹਦੀ ਉੱਥੋਂ ਬਦਲੀ ਹੋ ਗਈ ਤੇ ਇਹ ਹੈਗਾ ਬਾਈ ਤੋਂ ਚੌਵੀ, ਪੱਚੀ ਨੂੰ ਐਫ ਆਈ ਆਰ ਦਰਜ ਹੁੰਦੀ ਹੈ ਤੇ ਇੱਥੇ ਉਦੋਂ ਐਮਡੀ ਕੌਣ ਸੀ, ਉਹ ਕਿੱਥੇ ਹੈ?
ਹਾਂ ਜੀ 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 ਹਾਂ, ਇਹ ਇਹ ਬੈਂਕ ਦੇ ਮੁਲਾਜ਼ਮ ਖੜੇ ਆ ਇੱਥੇ, ਅਫਸਰ ਖੜੇ ਆ, ਉਹ ਜਵਾਬ ਦੇਣਗੇ, ਉਹਨਾਂ ਦਾ ਰਿਕਾਰਡ ਦੱਸ ਸਕਦਾ।
ਉਹ ਉਹ ਕਿੱਧਰ ਗਾਇਬ ਹੋ ਗਿਆ? ਨਹੀਂ ਨਹੀਂ, ਬੈਂਕ ਦਾ ਜਵਾਬ ਥੋੜਾ, ਤੁਸੀਂ ਜਵਾਬ ਦਿਓਗੇ, ਤੁਸੀਂ ਜਵਾਬ ਦਿਓਗੇ ਵੀ ਕੌਣ ਹੈ ਉੱਥੇ ਬੰਦਾ ਮੇਰਾ ਤੇ ਬੰਦਾ ਹੋਰ ਆ ਰਿਹਾ ਤੇ ਨਾ ਹੋਰ ਲੈ ਰਹੇ ਹੋ।
ਮੈਂ ਮੈਂ ਜਵਾਬ ਇਹ ਦੇ ਰਿਹਾ ਜੀ, ਬਿਲਕੁਲ ਜੀ, ਹਾਂਜੀ, ਮੈਂ ਜਵਾਬ ਇਹ ਦੇ ਰਿਹਾ, ਹਾਂਜੀ, ਮੈਂ ਇਹ ਜਵਾਬ ਦੇ ਰਿਹਾ ਕਿ ਸਾਡੇ ਕੋਲ ਜਿਹੜਾ ਰਿਕਾਰਡ ਆ ਤੁਹਾਨੂੰ ਪੇਸ਼ ਕਰਤਾ। ਬੈਂਕ 'ਚ ਘਪਲਾ ਹੋਇਆ A B C D, ਜਿਹੜਾ ਮਰਜ਼ੀ। ਹੁਣ ਤੁਸੀਂ ਨਾਮ ਦੱਸੋ, ਮੈਂ ਤਾਂ ਹੁਣੇ ਕੈਮਰੇ ਅੱਗੇ ਬੋਲਦਾ, ਨਾਮ ਦੱਸੋ ਕੀ ਕਰ ਜੀ।
ਮੈਂ ਨਹੀਂ ਨਾਂ ਦੱਸਦਾ, ਮੈਂ ਤਾਂ ਕਹਿੰਦਾ ਤੁਸੀਂ ਦੱਸੋ।
ਨਾ ਜੀ, ਮੇਰੇ ਕੋਲ ਤਾਂ ਬਿਲਕੁਲ ਜੀ
ਦੇਖੋ, ਤੁਸੀਂ ਘਪਲਾ ਨੰਗਾ ਕਰ ਰਹੇ ਹੋ ਵੀ ਦੋ ਹਜ਼ਾਰ ਬਾਈ ਤੇ ਪੱਚੀ ਚ ਚੌਂਹਠ ਕਰੋੜ ਦਾ ਘਪਲਾ ਹੋਇਆ।
ਜੀ
ਉਹ ਜਿਹੜੀ ਬੰ- ਜਿਹੜਾ ਬੰਦੇ ਦਾ ਨਾਂ ਲਿਆ ਜਾ ਰਿਹਾ, ਉਹਦਾ ਤੁਸੀਂ ਉਹ ਵੀਹ ਚ ਤੋਂ ਬਦਲੀ ਹੋ ਗਈ ਤੇ ਪੱਚੀ ਚ ਐਫ ਆਈ ਆਰ ਦਰਜ ਆ, ਵੀ ਉਹ ਪੰਜ ਸਾਲ ਚ ਕੌਣ ਸੀ?
ਜੀ ਹਾਂਜੀ ਹਾਂਜੀ, ਬਸ ਮੈਂ ਇਹੀ ਗੱਲ ਕਰਨ ਲੱਗਾ, ਐਫ ਆਈ ਆਰ
ਜਾਂ ਤੁਸੀਂ ਇਹ ਦੱਸੋ ਵੀ ਉਹ ਘਪਲਾ ਜਦੋਂ ਕਿਹੜੇ ਸਮੇਂ 'ਚ ਹੋਇਆ?
ਆਹੀ ਦੱਸਣ ਲੱਗਾ ਜੀ।
ਹਾਂ, ਦੱਸੋ।
ਐਫ ਆਈ ਆਰ ਜਿਹੜੀ ਹੋਈ ਹੈ, ਉਹ ਐਫ ਆਈ ਆਰ ਰਿਕਾਰਡ ਦਾ ਵਿਸ਼ਾ, ਐਫ ਆਈ ਆਰ ਸਾਰੇ ਪੜ੍ਹ ਸਕਦੇ ਆ। ਲੇਟੈਸਟ ਰਿਕਾਰਡ ਬੈਂਕ ਦਾ, ਮੇਰਾ ਆਪਣਾ ਨਹੀਂ ਹੈ। ਆ ਝੁਠਲਾ ਦੇਣ ਬੈਂਕ ਵਾਲੇ ਬਾਰਾਂ ਤਰੀਕ ਦਾ, ਇਹੀ ਗੱਲ ਹੈ, ਮੈਂ ਰਿਕਾਰਡ ਤੋਂ ਬਾਹਰ ਨਹੀਂ ਬੋਲ ਸਕਦਾ। ਹਾਂ, ਰਿਕਾਰਡ ਭਾਵੇਂ ਮੇਰੇ ਭਰਾ ਦਾ ਵੀ ਹੋਵੇ, ਲਿਆ ਸਾਹਮਣੇ, ਮੈਂ ਹੁਣੇ ਬੋਲਦਾ। ਬੈਂਕ ਵਾਲੇ ਦੇਣ ਕੋਈ ਵੀ ਰਿਕਾਰਡ, ਮੈਂ ਹੁਣੇ ਇੱਥੇ ਖੜ ਕੇ ਬੋਲਾਂਗਾ। ਮੈਨੂੰ ਪਤਾ ਨਹੀਂ ਕੌਣ ਹੈ। ਮੈਂ ਮਾਫੀ ਮੰਗਾਂਗਾ ਜੇ ਕਿਸੇ ਅਫਸਰ ਖਿਲਾਫ ਗਲਤ ਬੋਲੇਗਾ, ਪਰ ਮੈਂ ਰਿਕਾਰਡ ਦੇ ਆਧਾਰ ਤੇ ਬੋਲਦਾ। ਰਿਕਾਰਡ ਲੈਟਰ ਬੈਂਕ ਦੇ ਲੈਟਰ ਪੈਡ ਦਾ ਬਾਰਾਂ ਤਰੀਕ ਦਾ।
ਨਹੀਂ, ਗਲਤ ਦੇ ਖਿਲਾਫ ਬੋਲਣ ਵਾਲੀ ਕੋਈ ਗੱਲ ਨਹੀਂ। ਤੁਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਖੁਲਾਸੇ ਕਰਨ ਦੇ ਲਈ ਤੁਸੀਂ ਇੱਥੇ ਆਏ ਹੋ, ਮਤਲਬ ਇੰਨੀ ਕੁ ਇਨਫੋਰਮੇਸ਼ਨ ਤਾਂ ਸਾਨੂੰ ਦੇਣੀ ਬਣਦੀ ਹੈ, ਜਿਹੜੇ ਸਵਾਲ ਉਹ ਪੁੱਛ ਰਹੇ ਨੇ ਉਹਦਾ ਜਵਾਬ ਦੇਣਾ ਤਾਂ ਬਣਦਾ ਹੈ।
ਜੀ ਜੀ। ਜੀ ਜੀ ਜੀ
ਪਰ ਉੱਥੇ ਇੱਕ ਕੰਪਲੀਟ ਹੋਰ ਹੈ ਜਿਹਦੇ ਵਿੱਚ ਕਿਹਾ ਗਿਆ ਕਿ ਜਦੋਂ ਪ੍ਰਗਤੀ ਜੱਗਾ ਦਾ ਨਾਮ ਸਾਹਮਣੇ ਆਇਆ ਸੀ ਤੇ ਉਹ ਅਫਸਰ ਸੀਗੇ, ਪਰ ਜਦੋਂ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਹੋਈਆਂ ਉਸ ਤੋਂ ਬਾਅਦ ਉਹਨਾਂ ਨੂੰ ਐਮਡੀ ਬਣਾ ਦਿੱਤਾ ਗਿਆ।
ਹਾਂਜੀ ਹਾਂ, ਇਹ ਇਹ ਵੱਡਾ ਦੋਸ਼ ਹੈ।
ਤੁਸੀਂ ਉਦੋਂ।
ਆ ਲਓ ਜੀ, ਹੁਣ ਮੈਂ ਪੜ੍ਹ ਕੇ ਸੁਣਾਉਣਾ ਜੀ। ਆ ਲਿਖੋ, ਆ ਚਿੱਠੀ ਨੰਬਰ ਹੈ ਜੀ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਦੀ, ਐਫ ਆਈ ਆਰ ਤੋਂ ਬਾਅਦ ਦੀ ਗੱਲ ਹੈ ਇਹ। ਗਿਆਰਾਂ ਚਾਰ ਦੋ ਹਜ਼ਾਰ ਪੱਚੀ ਦੀ ਇੱਕ ਚਿੱਠੀ ਹੈ। ਇਹ ਪੱਤਰ ਦੇ ਵਿੱਚ ਲਿਖਿਆ ਆਪ ਦਾ ਪੱਤਰ ਨੰਬਰ ਆਡਿਟ, ਅੱਗੇ ਨੰਬਰ ਲੱਗੇ ਹੋਏ ਆ ਵੀਹ ਤਿੰਨ ਪੱਚੀ ਅਤੇ ਪਿੱਠ ਅੰਕਣ ਪੱਤਰ ਨੰਬਰ ਐਨ ਐਨ ਵਿਸ਼ੇਸ਼ ਰਿਪੋਰਟ ਦੇ ਪੰਨਾ ਨੰਬਰ ਚਾਰ ਦੇ ਲੜੀ ਨੰਬਰ ਇੱਕ। ਅੱਠ ਸੌ ਪੇਜ ਮੈਂ ਨਹੀਂ ਪੜ੍ਹੇ ਇੰਟਰਨਲ ਇਨਕੁਆਇਰੀ ਦੀ ਬੈਂਕ ਦੀ, ਉਹ ਬੈਂਕ ਦੇ ਅਫਸਰਾਂ ਨੇ ਪੜ੍ਹੇ ਆ। ਅੱਠ ਸੌ ਤੋਂ ਵੱਧ ਪੇਜਾਂ ਦੀ ਰਿਪੋਰਟ ਹੈ, ਇੱਕ ਇੱਕ ਖਾਤੇ ਦਾ ਵੇਰਵਾ ਹੈ, ਇੱਕ ਇੱਕ ਟ੍ਰਾਂਜੈਕਸ਼ਨ ਦਾ ਵੇਰਵਾ ਹੈ। ਅੱਠ ਸੌ ਪੇਜ ਮੇਰੇ ਕੋਲ ਹੈ ਨਹੀਂ, ਪਰ ਹੈਗੇ ਆ। ਵਿਸ਼ੇਸ਼ ਰਿਪੋਰਟ ਦੇ ਪੰਨਾ ਚਾਰ ਦੇ ਲੜੀ ਨੰਬਰ ਇੱਕ ਹੇਠ ਸਪਸ਼ਟ ਰੂਪ ਵਿੱਚ ਦਰਜ ਕੀਤਾ ਗਿਆ ਹੈ ਕਿ ਸ੍ਰੀ ਜਸਵੀਰ ਸਿੰਘ ਬ੍ਰਾਂਚ ਮੈਨੇਜਰ ਡਾਇਰੈਕਟਲੀ ਰਿਸਪੌਂਸੀਬਲ, ਅੱਗੇ ਸਪੈਲਿੰਗ ਹੈ Punjabi ਦਾ, ਇੰਗਲਿਸ਼ ਦਾ, ਡਾਇਰੈਕਟਲੀ ਰਿਸਪੌਂਸੀਬਲ ਫਾਰ ਜੋ ਵੀ ਅੱਗੇ ਲਿਖਿਆ ਤਿੰਨ ਸੌ ਚਾਰ ਪੁਆਇੰਟ ਲਾਈਨ ਬੜੀ ਘਪਲੇਬਾਜ਼ ਵਾਲੀ ਲਾਈਨ ਹੈ। ਇਹ ਲਾਈਨ ਤੇ ਕੀ ਲਿਖਿਆ? ਮੁਤਾਬਿਕ ਵਿਸ਼ੇਸ਼ ਰਿਪੋਰਟ ਅੰਤਿਕਾ ਦੇ ਲੜੀ ਨੰਬਰ ਸੱਤ ਹੇਠ ਜ਼ਿੰਮੇਵਾਰ ਵਿਅਕਤੀਆਂ ਦੇ ਦਰਸਾਏ ਵੇਰਵੇ ਵਿੱਚ ਕੇਵਲ ਜਸਵੀਰ ਸਿੰਘ ਬ੍ਰਾਂਚ ਬ੍ਰਾਂਚ ਮੈਨੇਜਰ ਦਾ ਨਾਮ ਹੀ ਦਰਜ ਕੀਤਾ ਜਾਵੇ। ਕੇਵਲ ਜਸਵੀਰ ਸਿੰਘ ਕਿਉਂ, ਬਾਕੀ ਕਿਉਂ ਨਹੀਂ? ਜੇ ਆਹ ਆਹ ਠੀਕ ਹੈ ਤਾਂ ਬੈਂਕ ਬਾਰਾਂ ਤਰੀਕ ਨੂੰ ਚਿੱਠੀ 'ਚ ਪ੍ਰਗਤੀ ਜੱਗਾ ਦਾ ਨਾਮ ਕੀ ਲਿਖ ਰਿਹਾ? ਆ ਆ ਰਿਪੋਰਟ, ਇੱਕ ਮਿੰਟ ਜੀ ਸਰ, ਮੈਨੂੰ ਇੱਕ ਮਿੰਟ।
ਇੱਕ ਇੱਕ ਦਾਨ ਸਾਹਿਬ, ਇਹ ਦੱਸਿਓ, ਇੱਕ ਇੱਕ ਸਵਾਲ ਦੱਸਿਓ ਤੁਹਾਨੂੰ, ਤੁਸੀਂ ਇੱਕ ਲੈਟਰ ਲਿਖਿਆ ਬੈਂਕ ਦੇ ਸਾਰੇ ਅਧਿਕਾਰੀਆਂ ਨੂੰ Punjab ਸਰਕਾਰ ਦੇ, ਤੁਸੀਂ ਉਹ ਲੈਟਰ ਤੁਹਾਨੂੰ ਜਵਾਬ ਦਿੱਤਾ ਬੈਂਕ ਨੇ ਵੀ ਉਨੱਤੀ ਤਰੀਕ ਨੂੰ ਤੁਸੀਂ ਉੱਥੇ ਆ ਕੇ ਤੁਹਾਡੇ ਸਾਰੇ ਜਵਾਬਾਂ ਦੇ ਸਵਾਲਾਂ ਦੇ ਜਵਾਬ ਦਿਓ।
ਜੀ। ਜੀ ਹਾਂ ਬਿਲਕੁਲ ਜੀ ਜੀ
ਤੁਸੀਂ ਇਹ ਜਵਾਬ ਲੈਣ ਤੋਂ ਪਹਿਲਾਂ ਹੀ ਪ੍ਰੈਸ ਕਾਨਫਰੰਸ ਕਿਉਂ ਕਰ? ਤੁਹਾਡਾ ਇੰਟਰਸਟ ਕੀ ਹੈ?
ਹਾਂਜੀ, ਮੈਂ ਹੁਣ ਉਹ ਬੈਂਕ ਦਾ ਲੈਟਰ ਤੁਹਾਨੂੰ ਪੜ੍ਹਾ ਦਿੰਦਾ, ਮੈਂ ਪਟਵਾਰੀ ਸਾਹਿਬ ਨੂੰ ਭੇਜਿਆ ਸੀ, ਮੈਂ ਉਹ ਲੈਟਰ ਪੜ੍ਹਾ ਦਿੰਦਾ ਵੀ ਕੀ ਲਿਖਿਆ ਬੈਂਕ ਨੇ ਮੈਨੂੰ। ਇੱਕ ਮਿੰਟ ਜੀ, ਮੈਂ ਦਿਖਾ ਦਿੰਦਾ।
ਇੰਨੇ ਹੀ ਲਿਖਿਆ ਵੀ ਤੁਸੀਂ ਉਨੱਤੀ ਤਰੀਕ ਨੂੰ ਆ ਕੇ ਤੁਹਾਡਾ ਕੱਲੇ ਕੱਲੇ ਦਾ ਜਵਾਬ ਦਿੰਦੇ ਹੋ।
ਨਾ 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 ਨਾ, ਬਿਲਕੁਲ ਬਿਲਕੁਲ, ਇਹ ਦੱਸਣ ਲੱਗਾ ਜੀ ਮੈਂ, ਮੈਨੂੰ ਪੜ੍ਹ ਕੇ ਸੁਣਾ ਦੇਣਾ। ਇਹ ਲੈਟਰ ਆਇਆ ਜੀ ਮੈਨੂੰ ਬੈਂਕ ਵੱਲੋਂ, ਰਜਿਸਟਰ ਲੈਟਰ ਆਇਆ, ਮੈਂ ਭੇਜਿਆ ਮੀਡੀਆ ਨੂੰ, ਇਹ ਸੋਲਾਂ ਤਰੀਕ ਨੂੰ ਲਿਖਿਆ ਗਿਆ। ਇਹ ਲੈਟਰ ਤੇ ਲਿਖਿਆ ਸਤਨਾਮ ਸਿੰਘ ਨੂੰ, ਕੇਂਦਰੀ ਸਹਿਕਾਰੀ ਬੈਂਕ ਜ਼ਿਲ੍ਹਾ ਐਸਐਸ ਨਗਰ ਦੀਆਂ ਇੱਕੀ ਬ੍ਰਾਂਚਾਂ ਵਿੱਚ ਵੱਡੇ ਪੱਧਰ ਤੇ ਹੋਏ ਘਪਲੇ ਦੀ ਜਾਂਚ ਕਰਨ ਅਤੇ ਸ਼ੱਕੀ ਦੋਸ਼ੀ ਨੂੰ ਬਦਲਣ ਦੀ ਸ਼ਿਕਾਇਤ। ਇਹ ਮੇਰੇ ਵੱਲ ਇਹਦਾ ਹੈਡਿੰਗ ਹੈ। ਉਪਰੋਕਤ ਵਿਸ਼ੇ ਸੰਬੰਧੀ ਆਪ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਇਸ ਸ਼ਿਕਾਇਤ ਦੀ ਪੜਤਾਲ, ਹਲੇ ਪੜਤਾਲ 'ਚ ਬੁਲਾਇਆ ਮੈਨੂੰ, ਮਿਤੀ ਉਨੱਤੀ ਨੌ ਪੱਚੀ ਨੂੰ ਗਿਆਰਾਂ ਵਜੇ ਕਮਰਾ ਨੰਬਰ ਪੈਂਤੀ, ਤੀਜੀ ਮੰਜ਼ਲ, Punjab ਰਾਜ ਸਹਿਕਾਰੀ ਬੈਂਕ ਲਿਮਟਿਡ, ਚੰਡੀਗੜ੍ਹ ਵਿਖੇ ਕੀਤੀ ਜਾਵੇਗੀ। ਆਪ ਨਿਯਤ ਸਮਾਂ ਸਥਾਨ ਤੇ ਹਾਜ਼ਰ ਹੋ ਕੇ ਆਪਣਾ ਪੱਖ ਪੇਸ਼ ਕਰੋ। ਮੈਂ ਇਹ ਰਿਪੋਰਟ ਮੈਨੂੰ ਆਈ ਹੈ ਜੋ ਅੱਜ ਮੈਂ ਮੀਡੀਆ ਨੂੰ ਜਾਰੀ ਕਰ ਰਿਹਾ। ਇਹੀ ਬੈਂਕ ਦੇ ਅਫਸਰਾਂ ਨੂੰ ਸਾਰਾ ਰਿਕਾਰਡ ਤੇ ਨਾਲ ਬਿਆਨ ਮੇਰੇ ਦਿੱਤੇ ਜਾਣਗੇ। ਹਾਂਜੀ, ਸ਼ਿਕਾਇਤ ਕਰਤਾ ਮੈਂ ਮੈਂ ਆਪਣੀ ਸ਼ਿਕਾਇਤ ਤੇ ਕਾਇਮ ਹੈ। ਆ ਸੰਬੰਧਿਤ ਰਿਕਾਰਡ ਜੋ ਮੇਰੇ ਕੋਲ ਹੈ, ਜਿਹੜਾ ਮੈਂ ਮੀਡੀਆ ਨੂੰ ਦੱਸਿਆ, ਇਹ ਤੁਹਾਡੇ ਅੱਗੇ ਪੇਸ਼ ਹੈ। ਆਪਣੀ ਇਨਕੁਆਇਰੀ 'ਚ ਇਸ ਰਿਕਾਰਡ ਨੂੰ ਸ਼ਾਮਲ ਕਰ ਲਿਆ ਜਾਵੇ।
ਇੱਕ ਇੱਕ ਜਵਾਬ ਹੋਰ, ਇੱਕ ਜਵਾਬ ਹੋਰ, ਇਹ ਤੁਸੀਂ ਦੱਸਿਓ ਵੀ ਤੁਸੀਂ ਇਹ ਜਵਾਬ ਲੈਣ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਕਰਤੀ, ਓਕੇ, ਤੁਹਾਡਾ ਹੱਕ ਹੈ ਜੋ ਮਰਜ਼ੀ ਕਰੋ, ਵੀ ਤੁਸੀਂ ਜਵਾਬ ਦੇਣਾ ਸੀ ਬੈਂਕ ਨੇ।
ਇਹ ਮੇਰੇ ਬਿਆਨ ਹੈ ਜੀ। ਜੀ ਹਾਂ ਹਾਂ ਬਿਲਕੁਲ ਜੀ ਬਿਲਕੁਲ, ਵੀ ਪਹਿਲਾਂ ਇੰਤਜ਼ਾਰ ਕਿਉਂ ਨਹੀਂ ਕੀਤਾ ਉਹਨਾਂ ਦਾ?
ਪਰ ਤੁਸੀਂ ਇੱਕ ਇਹ ਦੱਸੋ ਵੀ ਕੀ ਜਿਹੜਾ ਬੰਦਾ ਅੱਜ ਜਿਹਦੀ ਤੁਸੀਂ ਰਿਪੋਰਟ ਦਿਖਾ ਰਹੇ ਹੋ ਅਠਾਈ ਦਾ ਪਰਸੋਂ ਚੌਥੇ ਦੀ, ਇਹ ਇਹ ਇਹਦਾ ਇਹ ਹੈਗਾ, ਇਹਦਾ ਨਾਂ ਕੀ ਆ ਜਿਹਨੂੰ ਤੁਸੀਂ ਕਹਿੰਦੇ ਮੈਂ ਨਹੀਂ ਜਾਣਦਾ?
ਜੀ, ਕਿਹਦਾ ਜੀ? ਪਤਾ ਨਹੀਂ ਮੈਨੂੰ, ਮੈਨੂੰ ਪਤਾ ਨਹੀਂ ਕਿਹਦੀ ਗੱਲ ਕਰਦੇ।
ਤੁਸੀਂ ਇਹਦਾ ਨਾਂ ਲਿਖਿਆ ਉਹਨਾਂ ਵੀ ਜਿਹਨੇ ਰਿਪੋਰਟ ਲਿਖੀ ਆ।
ਨਹੀਂ ਨਹੀਂ, ਮੈਂ ਤਾਂ ਆਪ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾਤੇ।
ਇਹ ਬੰਦਾ ਜੀ, ਇਹ ਬੰਦਾ ਸਭ ਤੋਂ ਕਰਪਟ ਤੇ ਸਭ ਤੋਂ ਮਾੜਾ ਬੰਦਾ ਬੈਂਕ ਦਾ ਇਹ ਹੈ। ਇਹ ਬੰਦਾ ਚਾਹੁੰਦਾ ਵੀ ਇਹ ਐਮਡੀ ਨਹੀਂ ਇੱਥੇ ਆਉਣੀ ਚਾਹੀਦੀ। ਉਹਦੀ ਅਸਲ 'ਚ ਸਾਰਾ ਕੇਸ ਇਹਨਾਂ ਦਾ ਘਪਲਾ ਕੋਈ ਨਹੀਂ, ਇਹ ਬਦਲੀ ਕੇਸ ਹੈ ਵੀ ਇਹ ਬਦਲੀ ਕੇਸ ਆ।
ਮੈਂ ਮੈਂ ਨਾਮ ਦੱਸਣ ਲੱਗਾ ਜੀ ਹੁਣੇ, ਮੈਨੂੰ ਨਾਮ ਠੀਕ ਹੈ ਜੀ।
ਇਹ ਇਹ ਮੂਹਰੇ ਲਿਆਂਦੇ ਨੇ, ਇਹ ਮੂਹਰੇ ਲਿਆਂਦੇ ਨੇ ਵੀ ਇਹਨਾਂ ਨੂੰ ਮੂਹਰੇ ਕਰਕੇ ਜਿਹੜਾ ਜਿਹੜਾ ਜਿਹੜੇ ਵੇਲੇ ਦਾ ਬੰਦੇ ਦਾ ਕੋਈ ਕੇਸ ਨਹੀਂ, ਜਿਹਦਾ ਘਪਲਾ ਨਹੀਂ, ਜਿਹਦੇ ਵੇਲੇ ਉਹਦੀ ਉਹਦੀ ਬਦਲੀ ਤੇ ਅਜੇ ਉਹਨੂੰ ਪੰਦਰਾਂ ਵੀਹ ਦਿਨ ਹੋਏ ਨੇ ਬਦਲੀ ਹੋਈ, ਤੇ ਉਸ ਤੇ ਉਹ ਬੰਦੇ ਜਿਹੜੇ ਜਿਹੜੇ ਦੀ ਬਦਲੀ ਕਰੀ,
ਨਹੀਂ ਜੀ, ਬਦਲੀ ਪਟਵਾਰੀ ਸਾਹਿਬ ਮੈਨੂੰ ਦੂਜੇ ਆ ਆ ਦੱਸਣ ਲੱਗਾ ਜੀ ਮੈਂ।
ਤੁਹਾਡਾ ਸਵਾਲ ਹੈ ਜਾਂ ਬੈਂਕ ਵੱਲੋਂ ਹੈ ਤੁਸੀਂ?
ਉਹੀ ਬੰਦਾ ਉਹੀ ਬੰਦਾ ਇਹਨੂੰ ਨੋਟ ਕਰਕੇ ਤੇ ਲਿਖਾ ਰਿਹਾ ਵੀ ਆ ਮੈਂ ਜੀ ਅਸੀਂ ਆ ਇਹਦਾ ਨਾਮ ਦੁਬਾਰਾ ਲਿਖ ਰਿਹਾ, ਉਹ ਤੋਂ ਲਿਖਾਇਆ ਜਾ ਰਿਹਾ।
ਕੋਈ ਪਟਵਾਰੀ ਸਾਹਿਬ, ਤੁਸੀਂ ਮੈਨੂੰ ਸਵਾਲ ਪੁੱਛ ਰਹੇ ਹੋ, ਮੈਨੂੰ ਜਵਾਬ ਦੇ ਲੈਣ ਦਿਓ, ਮੈਨੂੰ ਜਵਾਬ ਦੇ ਲੈਣ ਦਿਓ।
ਓਕੇ, ਹਾਂ,
ਬਦਲੀਆਂ ਨਾਲ ਮੇਰਾ ਕੋਈ ਸੰਬੰਧ ਨਹੀਂ। ਸੋਲਾਂ ਤਰੀਕ ਨੂੰ ਬਦਲੀਆਂ ਹੋਈਆਂ ਪੰਦਰਾਂ ਬੰਦਿਆਂ ਦੀਆਂ।
ਬਦਲੀਆਂ ਕਰਨ ਤੋਂ ਨੌਂ ਦਿਨ ਪਹਿਲਾਂ ਪੰਜ ਤਰੀਕ ਨੂੰ ਮੇਰੀ ਸ਼ਿਕਾਇਤ ਹੈ। ਮੇਰੀ ਸ਼ਿਕਾਇਤ ਪਹਿਲਾਂ ਹੁੰਦੀ ਹੈ, ਬਦਲੀਆਂ ਬਾਅਦ ਚ ਹੁੰਦੀਆਂ। ਪਹਿਲੀ ਗੱਲ। ਦੂਜੀ ਗੱਲ, ਹੁਣ ਮੈਂ ਅੱਗੇ ਦੱਸਣ ਲੱਗਿਆ, ਪਟਵਾਰੀ ਸਾਹਿਬ ਜੋ ਕਹਿਣਾ ਚਾਹੁੰਦੇ ਆ ਹੁਣ ਦੱਸਣ ਲੱਗਾ।
ਤਾਂ ਵਕੀਲ ਨੇ ਨਾ, ਇਹ ਮਤਲਬ ਇੱਕ ਵਕੀਲ ਤੁਹਾਡੀ ਪੁੱਛ ਕੇ ਥੋੜਾ ਉਹਨਾਂ ਨੇ ਬਦਲੀਆਂ।
ਮੈਂ ਨਾਮ ਲੈਣ ਲੱਗਿਆ ਜੀ, ਨਾਮ ਲੈਣ ਲੱਗਿਆ ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਨਾਮ ਲੈਣ ਲੱਗਿਆ ਮੈਂ। ਮੇਰੇ ਕੋਲ ਕੋਈ ਸਬੂਤ ਨਹੀਂ ਹੈ। ਪਟਵਾਰੀ ਸਾਹਿਬ ਦਾ ਇਸ਼ਾਰਾ ਹੈ ਕਿ ਇੱਥੇ ਇੱਕ ਅਫਸਰ ਸੀਗਾ ਰਣਜੀਤ ਸਿੰਘ, ਉਹ ਘਪਲੇ ਦਾ ਦੋਸ਼ੀ ਹੈ। ਮੈਂ ਤੁਹਾਡੇ ਅੱਗੇ ਮੰਗ ਕਰਦਾ, ਕੋਈ ਵੀ ਜਾਂਚ ਏਜੰਸੀ ਜਿਹੜੀ ਜਾਂਚ ਕਰੇਗੀ, ਰਣਜੀਤ ਸਿੰਘ ਦੋਸ਼ੀ ਜੇ ਸਾਬਤ ਹੁੰਦਾ ਉਹਨੂੰ ਵੀ ਟੰਗ ਦਿੱਤਾ ਜਾਵੇ, ਇਹਦੀ ਅਸੀਂ ਜ਼ੋਰਦਾਰ ਮੰਗ ਕਰਦੇ ਹਾਂ, ਪਰ ਬਾਕੀ ਅਫਸਰਾਂ ਨੂੰ ਬਚਾਇਆ ਨਾ ਜਾਵੇ। ਲਓ ਜੀ, ਇਹ ਮੇਰਾ ਬਿਆਨ ਹੈ ਜੀ।
ਸਰਦਾਰ ਜੀ,
ਰਣਜੀਤ
ਮੇਰੀ ਮੇਰੀ ਵੀ
ਤੁਸੀਂ ਪਹਿਲਾਂ ਰਣਜੀਤ ਸਿੰਘ ਦਾ ਨਾਮ ਕਿਉਂ ਨਹੀਂ ਲਿਆ?
ਸਿੰਘ ਨੂੰ ਠੋਕਿਆ ਜਾਵੇ।
ਉਹ
ਮੈਂ ਮੈਂ ਕਹਿੰਦਾ ਵੀ ਉਹੀ ਉਹ ਬੰਦਾ ਮੌਜੂਦ ਹੈ,
ਨਹੀਂ ਨਹੀਂ, ਦੱਸਣ ਲੱਗਿਆ ਜੀ, ਦੱਸਣ ਲੱਗਿਆ, ਦੱਸਣ ਲੱਗਿਆ।
ਤੁਸੀਂ ਪਹਿਲਾਂ
ਹਾਂ ਹਾਂ, ਬਿਲਕੁਲ
ਪੰਜ ਸਾਲ ਉਹ ਬੰਦਾ
ਉਹਦਾ ਨਾਮ ਨਹੀਂ ਲਿਆ।
ਬਿਲਕੁਲ, ਕਰਨ ਲੱਗਿਆ ਮੈਂ, ਕਰਨ ਲੱਗਿਆ।
ਉਹ ਬੰਦਾ ਉਹਦਾ ਨਾਂ ਨਹੀਂ ਲਿਆ ਰਿਹਾ।
ਜੀ
ਉਹ ਬੰਦਾ ਜੀ। ਹੁਣ ਹੋਰ ਗੱਲ, ਉਹ ਬੰਦਾ ਇੱਥੇ ਐਮਐਲਏ ਸਾਹਿਬ ਕੋਲੇ ਰੋਜ਼ ਫਿਰਦਾ, ਜਿਹੜਾ ਜਿਹੜਾ ਇਹਦਾ ਵਿਰੋਧੀ ਗਰੁੱਪ ਆ ਉਹਨਾਂ ਕੋਲੇ ਵੀ ਮੈਂ ਇੱਥੇ ਚੇਅਰਮੈਨ ਬਣਾਓ ਜੀ ਮੈਨੂੰ ਇਹਦਾ।
ਜੀ
ਉਹ ਐਮਡੀ ਜੀਐਮ ਰਿਟਾਇਰ ਹੋਇਆ ਬੈਂਕ ਚੋਂ, ਜੀਐਮ ਰਿਟਾਇਰ ਹੋਇਆ ਇੱਥੋਂ, ਉਹ ਐਮਡੀ ਰਿਟਾਇਰ ਹੋਇਆ।
ਜੀ
ਉਹ ਰਿਟਾਇਰ ਹੋਣ ਤੋਂ ਬਾਅਦ ਮੈਨੂੰ ਕਹਿੰਦਾ ਕੋਆਪਰੇਟਿਵ ਬੈਂਕ ਦਾ ਚੇਅਰਮੈਨ ਬਣਾ ਦਿਓ। ਹੁਣ ਉਹ ਅਸਲ 'ਚ ਇਹ ਚਾਹੁੰਦੇ ਵੀ ਜੇ ਪ੍ਰਗਤੀ ਜੱਗਾ ਇੱਥੇ ਆਉਂਦੀ ਆ, ਮੇਰਾ ਇੱਥੋਂ ਸਾਰਾ ਨੁਕਸਾਨ ਹੋ, ਮੈਨੂੰ ਇਹਨੇ ਵੜਨ ਨਹੀਂ ਦੇਣਾ, ਮੇਰੀ ਕੋਈ ਗੱਲ ਨਹੀਂ ਹੋਣੀ।
ਹੂੰ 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 ਜੀ
ਅਸਲ 'ਚ ਸਾਰਾ ਪੰਜ ਸਾਲ ਉਹ ਇੱਥੇ ਸੀ, ਉਹਦਾ ਇਹ ਜ਼ਿਕਰ ਨਹੀਂ ਕਰ ਰਹੇ। ਉਸੇ ਦੀ ਟੀਮ ਹੈ ਜਿਹੜੀ, ਇੱਕ ਮਿੰਟ, ਉਸੇ ਦੀ ਟੀਮ ਹੈ ਜਿਹੜੀ, ਪਹਿਲਾਂ ਗੱਲ ਤਾਂ ਸੁਣ ਲਓ, ਉਸੇ ਦੀ ਟੀਮ ਹੈ ਜਿਹੜੀ, ਉਹੀ ਟੀਮ ਸਾਰੀ ਇੱਥੇ ਲਾਮਬੰਦ ਕਰਕੇ ਕੱਲ ਐਮਐਲਏ ਸਾਹਿਬ ਨੂੰ ਮਿਲੇ।
ਨਹੀਂ, ਕਰ ਕਰ ਰਹੀ, ਕਰ ਰਹੇ ਸਰ, ਕਰਤਾ। ਮੈਂ ਕਹਿ ਰਿਹਾ ਵੀ ਘਪਲੇ ਤੇ ਕਾਰਵਾਈ ਕਰੋ, ਜਿਹੜੇ ਜਿਹੜੇ ਦੋਸ਼ੀ ਆ ਟੰਗੋ, ਸਾਰੇ ਸਾਰੇ ਟੰਗੋ।
ਜੀ।
ਨਹੀਂ, ਇਹ ਫਿਰ ਤੁਸੀਂ ਸਾਡੇ ਤੇ ਨਜਾਇਜ਼
ਅੱਜ ਇਹਨਾਂ ਨੇ ਇੱਥੇ ਲਿਆ ਕੇ ਜਿਹਨੂੰ ਜਿਨ੍ਹਾਂ ਨੂੰ ਉਨੱਤੀ
ਇਹ ਦਿਖਾਓ
ਪਟਵਾਰੀ ਸਾਹਿਬ, ਪਟਵਾਰੀ
ਤਰੀਕ ਮਿਲੀ ਆ,
ਸਾਡੀਆਂ ਫੋਟੋਆਂ ਦਿਖਾਓ।
ਸਾਹਿਬ ਨਜਾਇਜ਼ ਦੋਸ਼ ਲਾ ਰਹੇ, ਨਜਾਇਜ਼
ਤੁਸੀਂ ਐਮਡੀ ਰਹੇ ਆ ਕੋਆਪਰੇਟਿਵ ਅਦਾਰੇ ਦੇ,
ਜਿਨ੍ਹਾਂ ਨੂੰ ਉਨੱਤੀ ਤਰੀਕ ਮਿਲੀ ਆ ਵੀ ਗੱਲ
ਦੋਸ਼ ਹੈ। ਤੁਸੀਂ ਬੈਂਕ
ਤੁਸੀਂ ਅਦਾਰੇ ਵੱਲੋਂ
ਕਰੋ।
ਦਾ ਪੱਗ ਵੇਚ ਰਹੇ ਹੋ, ਬੈਂਕ ਨਹੀਂ ਹੈ ਇਹ,
ਬੋਲ ਰਹੇ ਹੋ, ਤੁਸੀਂ ਐਮਡੀ ਰਹੇ ਆ,
ਜਿਹੜਾ ਕੰਮ ਬੈਂਕ
ਹੈਂ,
ਤੁਸੀਂ
ਦਾ, ਜਿਹੜਾ ਕੰਮ ਬੈਂਕ ਦਾ
ਬੈਂਕ ਦਾ ਪੈਸੇ ਤੋਂ
ਪੱਤਰਕਾਰੀ ਨਹੀਂ ਕਰ ਰਹੇ ਇੱਥੇ।
ਉਹ ਤੁਸੀਂ ਕਰ ਰਹੇ ਆ।
ਤੁਸੀਂ ਕੌਣ
ਕਿਵੇਂ ਕਿਵੇਂ
ਇਹ ਇਹ ਇਹਦਾ ਬੈਂਕ ਪੱਤਰਕਾਰਾਂ ਤੋਂ ਉਹ ਰੱਖ ਲਿਆ ਰੇ ਬੈਂਕ ਦਾ ਬੈਂਕ ਦਾ ਪੱਤਰ।
ਬੰਦੇ ਮਿਲੇ? ਤੁਸੀਂ ਐਮਡੀ ਰਹੇ ਅਦਾਰੇ ਦੇ, ਬੈਂਕ ਤੁਸੀਂ ਅਦਾਰੇ ਵੱਲੋਂ ਬੋਲ ਰਹੇ ਹੈ।
ਤੁਸੀਂ ਤੁਸੀਂ ਇਹ ਦੱਸੋ, ਇੱਕ ਮਿੰਟ, ਤੁਸੀਂ ਇਹ ਦੱਸੋ, ਨਹੀਂ
ਸੁਣੋ ਸੁਣੋ, ਮੈਂ ਕੀ ਮੈਂ ਸੁਣੋ ਸੁਣੋ, ਮੈਂ ਦੱਸਦਾ ਕੀ ਹੈ।
ਨਹੀਂ, ਤੁਸੀਂ ਅਦਾਰੇ ਵੱਲੋਂ ਬੋਲ ਰਹੇ ਹੋ।
ਪੱਤਰਕਾਰੀ ਕਰਦੇ ਆ।
ਇਹ ਦੱਸੋ ਯਾਰ, ਪੱਤਰਕਾਰੀ ਕਰ ਰਹੇ ਐਮਡੀ ਰਹੇ ਕੋਆਪਰੇਟਿਵ ਬੈਂਕ ਦੇ, ਪੱਤਰਕਾਰ ਐਮਡੀ ਹੈ ਜਿਹੜਾ
ਇਹ ਕਿਹੜੀ ਗੱਲ ਹੈ? ਤੁਸੀਂ ਪੱਤਰਕਾਰੀ ਕਰਦੇ, ਬੈਂਕ ਕਰਦੇ ਆ। ਸਾਡੇ ਕਰੋੜਾਂ ਰੁਪਇਆ ਕੱਢੇ ਪੰਜ ਬੈਂਕ ਵਾਲੇ।
ਹਾਂ, ਮੈਂ ਬੈਂਕ ਦਾ ਮੈਂ ਬੈਂਕ ਦਾ ਵਾਈਸ
ਐਮਡੀ ਰਹੇ, ਅੱਜ ਪੱਤਰਕਾਰ ਬਣ ਕੇ ਆਏ।
ਠੀਕ ਹੈ, ਤੁਸੀਂ ਕਿਉਂ ਕਰਦੇ ਹੋ ਇਹ ਗੱਲ? ਅਸੀਂ ਚੁੱਪ ਕਰੀ ਜਾਂਦੇ, ਤੁਸੀਂ ਗਾਂ ਗਾਂ ਵਧੀ ਜਾਂਦੇ ਆ।
ਮੈਂ ਬੈਂਕ ਦਾ ਜਿਹੜਾ ਵੇਲੇ ਦੀ ਘਟਨਾ ਹੈ, ਮੈਂ ਬੈਂਕ ਦਾ ਵਾਈਸ ਚੇਅਰਮੈਨ ਸੀ, ਮੈਂ ਬੈਂਕ ਦਾ ਵਾਈਸ ਚੇਅਰਮੈਨ ਸੀ,
ਬੈਂਕ ਦਾ ਤੁਸੀਂ ਰਹੇ ਕਿ ਤੁਸੀਂ
ਚਲੋ
ਉਦੋਂ ਜੀ ਕੋਈ ਜ਼ਿਕਰ ਨਹੀਂ ਕਰਿਆ।
ਮੁਲਾਜ਼ਮ, ਤੁਸੀਂ ਮੁਲਾਜ਼ਮ ਰਹੇ ਰਹੇ
ਸਿਆਲ ਵਿੱਚ ਕੱਢ ਕੇ ਦੇਖੋ, ਚਲੋ ਸਿਆਲ ਵਿੱਚ, ਚਲੋ ਦਿਖਾਈਏ ਸਿਆਲ ਵਿੱਚ ਇਕੱਠੇ ਕਰੇ।
ਮੈਂ ਇਹ ਨਹੀਂ ਕਹਿੰਦਾ ਵੀ ਹੋਇਆ ਨਹੀਂ, ਮੈਂ ਤਾਂ ਆਪ ਕਹਿੰਦਾ ਵੀ ਹੋਇਆ, ਮੈਂ ਤਾਂ ਆਪ ਕਹਿੰਦਾ ਵੀ ਹੋਇਆ ਤਾਂ ਹੋਇਆ।
ਉਹਨਾਂ ਕੁਰਸੀਆਂ 'ਤੇ ਬੈਠ ਕੇ
ਤੁਸੀਂ ਬੈਠ ਕੇ ਹੀ ਕਰਦੇ ਗਏ
ਤੁਸੀਂ ਅਸੀਂ ਇਹ ਕਿਉਂ ਕਹਿ ਰਹੇ ਹਾਂ?
ਤੁਸੀਂ ਆਪ ਵਿੱਚ
ਮੈਂ ਉਹਦੇ
ਇਹ ਨਹੀਂ ਗੱਲ ਹੈ।
ਮੈਂ ਕਹਿੰਦਾ ਉਹਨੇ ਖਿਲਾਫ
ਇਹ ਬੈਂਕ
ਪੱਤਰਕਾਰੀ ਨੂੰ ਵਰਤ ਰਹੇ ਕਾਰਪੋਰੇਟ ਅਦਾਰੇ ਵਿੱਚ ਇਹ ਸਾਰੇ ਲੁੱਟੇ ਇਹਨਾਂ ਦੀ ਬੈਠ ਬਾਅਦ ਚ ਕਰ ਲਾਂਗੇ, ਤੁਸੀਂ
ਸ਼ਾਂਤੀ ਕਰੋ ਬਾਈ, ਸ਼ਾਂਤੀ ਕਰੋ, ਸ਼ਾਂਤੀ ਕਰੋ, ਸ਼ਾਂਤੀ ਕਰੋ, ਸ਼ਾਂਤੀ ਕਰੋ, ਸ਼ਾਂਤੀ ਕਰੋ ਬਾਈ, ਸ਼ਾਂਤੀ ਕਰੋ ਬਾਈ, ਸ਼ਾਂਤੀ।
ਠੀਕ ਹੈ।
ਕਿਆ ਅਸੀਂ ਬੈਂਕ ਅੱਗੇ।